ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਨੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਜੀ। ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜਰੂਰ, ਜਰੂਰ, ਜਰੂਰ ਪੂਰੀਆਂ ਕਰਦੇ ਜੀ। ਵਿਆਹ ਦਾ ਕੰਮ ਹੈ ਜਿਹੜਾ, ਉਸ ਅਕਾਲ ਪੁਰਖ ਦੀ ਦਇਆ ਦੇ ਨਾਲ ਬਿਲਕੁਲ ਨੇਪਰੇ ਚੜ੍ਹ ਚੁੱਕਿਆ ਜੀ। ਤੇ ਬਸ ਹੁਣ ਇੱਕ ਕੋਠੀ ਝਾੜ ਦਾ ਜਿਹੜਾ ਪ੍ਰੋਸੀਜਰ ਹੈਗੇ ਆ, ਉਹ ਬਾਕੀ ਪਏ ਆ। ਥੋੜ੍ਹੀ ਬਹੁਤੀ ਇੱਥੇ ਪਿੰਡ ਦੇ ਵਿੱਚ ਇੱਧਰ ਉੱਧਰ ਮਠਿਆਈ ਵੰਡਣੀ ਹੈ ਜਿਹੜੀ, ਉਹ ਬਾਕੀ ਆ। ਤੇ ਬਾਕੀ ਆ ਵੀ ਸਾਰੇ ਕਾਰਜ ਨਿਬੜ ਗਏ ਹੋਏ ਆ। ਤੇ ਸ਼ੁਕਰੀਆ ਉਹਨਾਂ ਸਾਰੇ ਪਰਸਨਾਂ ਦਾ ਜਿਨ੍ਹਾਂ ਨੇ ਇਸ ਵਿਆਹ ਦੇ ਵਿੱਚ ਚਾਹੇ ਸ਼ਮੂਲੀਅਤ ਕੀਤੀ ਹੈ, ਚਾਹੇ ਨਾਲ ਹੋ ਕੇ ਹੈਲਪ ਕਰਵਾਈ ਹੈ, ਸਾਰਿਆਂ ਦਾ ਹੀ ਬਹੁਤ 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 ਧੰਨਵਾਦ। ਤੇ ਅੱਜ ਟੈਨਸ਼ਨ ਫਰੀ ਬੈਠੇ ਆ ਥੋੜ੍ਹਾ ਜਿਹਾ ਘਰ ਦੇ ਵਿੱਚ, ਤੇ ਧੋਬ ਘਾਟ ਵੀ ਲੱਗ ਗਿਆ, ਤੇ ਇੱਕ ਹੋਰ ਸਬਜ਼ੀਆਂ ਦਾ ਬਾਦਸ਼ਾਹ ਹੈ ਜਿਹੜਾ, ਉਹਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਹੈ। ਤੇ ਅੱਜ ਜਿਹੜੇ ਸਵੇਰੇ ਸਵੇਰੇ ਇਸ਼ਨਾਨ ਕੀਤੇ ਸੀਗੇ, ਤੇ ਆਹ ਧੁੱਪ ਨੇ ਵਾਹ ਹਾ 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 ਹਾ। ਮਤਲਬ ਟੈਨਸ਼ਨ ਫਰੀ ਜਦੋਂ ਬੰਦਾ ਆਉਂਦਾ ਨਾ ਕਿਸੇ ਪਾਸੇ ਤੇ, ਉਸ ਸਮੇਂ ਜਿਹੜੀ ਮਤਲਬ ਕਿ ਨਹਾ ਕੇ ਧੋ ਕੇ ਧੁੱਪ ਸੇਕਣੀ ਹੈ ਬਈ, ਇੱਕ ਦੇਸੀ ਘੀ ਵਾਂਗੂ ਲੱਗਦੀ ਹੈ। ਮੇਰਾ ਹਿਸਾਬ ਵੀ ਜਿਵੇਂ ਦੇਸੀ ਘੀ ਦਾ ਸਵਾਦ ਹੈ, ਮੂੰਹ ਦੇ ਵਿੱਚ ਤਾਂ ਸਵਾਦ ਆਉਣਾ ਹੀ ਆਉਣਾ ਹੈ, ਤੇ ਅੰਦਰ ਵੀ ਜਾ ਕੇ ਉਹਨੇ ਪੂਰੀ ਬਾਡੀ ਦੇ ਵਿੱਚ ਜਿਹੜੀ ਆਪਣੀ ਤਾਕਤ ਛੱਡਣੀ ਹੈ, ਉਹ ਗੱਲ ਵੱਖ ਆ। ਉਹੀ ਹੁਣ ਜਿਹੜੇ ਜ਼ਬਾਨ ਤੋਂ ਸ਼ਬਦ ਨਿਕਲ ਰਹੇ, ਦੇਸੀ ਘੀ ਵਰਗੇ ਨਿਕਲ ਰਹੇ ਆ। ਟੈਨਸ਼ਨ ਫਰੀ ਹੋ ਗਿਆ। ਸਾਡੀ ਭੈਣ ਆਪਣੇ ਘਰਾਂ ਚਲੇ ਗਈ ਹੈ। ਪਰਮਾਤਮਾ ਕਰੇ ਉਹਨੂੰ ਜ਼ਿੰਦਗੀ ਵਿੱਚ ਕਦੇ ਵੀ ਕੋਈ ਦੁੱਖ ਨਾ ਆਵੇ, ਖੁਸ਼ ਰਹੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਪਰਿਵਾਰ ਦੀ। ਹੁਣ ਇੱਧਰ ਥੋੜ੍ਹਾ ਥੋੜ੍ਹਾ ਪਿੱਛੇ ਨੂੰ ਭੁਲਾ ਕੇ ਉਹਨਾਂ ਨੂੰ ਅਪਣਾ ਲਵੇ ਤੇ ਉੱਥੇ ਆਪਣਾ ਆਰਾਮ ਦੇ ਨਾਲ ਰਹਿ ਕੇ ਆਪਣੇ ਪਰਿਵਾਰ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰੇ। ਸੋ ਅੱਜ ਹੁਣ ਸਾਡੇ ਘਰ ਦੇ ਵਿੱਚ ਜਿਹੜੇ ਸਿਸਟਮ ਜਿਹਾ ਚੱਲ ਰਿਹਾ ਹੈ ਸ਼ਾਂਤੀਪੂਰਵਕ, ਕੋਈ ਰੌਲਾ ਰੱਪਾ ਨਹੀਂ ਹੈਗਾ, ਉਹ ਸਾਰਾ ਹੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕਿਆ ਕਿਆ ਕੁਝ ਹੋ ਰਿਹਾ ਹੈ। ਆਹ ਲਓ ਜੀ, ਸਾਡਾ ਧੋਬ ਘਾਟ ਲੱਗਿਆ ਹੋਇਆ। ਤੇ ਹੁਣ ਤੁਹਾਨੂੰ ਪਤਾ 3-4 ਦਿਨ ਦਾ ਕੰਮ ਸੀਗਾ ਉਲਝਿਆ ਹੋਇਆ ਕਾਫੀ ਜ਼ਿਆਦਾ। ਤੇ ਲਓ ਜੀ, ਉਧਰ ਸਾਡੀ ਭਾਬੀ ਹੈ, ਤੇ ਭਾਬੀ ਨੇ ਬੜਾ ਜ਼ੋਰ ਲਾਇਆ ਵਾ ਹੈਂ ਕੰਮਕਾਰ ਦੇ ਉੱਪਰ। ਉਹ ਕਹਿੰਦੀ ਵੀ ਅੱਜ ਨਿਬੇੜਨਾ ਹੀ ਨਿਬੇੜਨਾ ਨੇਤਰ, ਕੱਲ੍ਹ ਨੂੰ ਕਹਿੰਦੀ ਫਿਰ ਆਪਣਾ ਕੋਠੀ ਝਾੜ ਲੈ ਕੇ ਚਲੇ ਜਾਇਓ, ਵੀ ਅੱਜ ਸਾਰਾ ਕੰਮ ਕੰਪਲੀਟ ਕਰਨ। ਉਹਨਾਂ ਟੈਂਟ ਵਾਲਿਆਂ ਨੂੰ ਵੀ ਕਿ ਉਹ ਵੀ ਦੱਸਣਾ ਵੀ ਤੁਹਾਡੀਆਂ ਉੱਪਰ ਦਰੀਆਂ ਵੀ ਪਈਆਂ।
ਉਹ ਨਹੀਂ ਭੁੱਲਦੇ ਦਰੀਆਂ ਦੁਰੀਆਂ ਨੂੰ, ਗੁਰਦੁਆਰੇ ਦੀ ਆ ਉਹ।
ਇੱਕ ਗੁਰਦੁਆਰੇ ਦੀ ਆਹ।
ਹਾਂ, ਉਹ ਭੁੱਲਦੇ ਨਹੀਂ, ਉਹਨਾਂ ਨੇ ਲੱਭਣੀ ਆ ਯਾਰ, ਐ ਭੁੱਲ ਜੂਗੇ, ਤੈਨੂੰ ਲੱਗਦਾ ਭੁੱਲ ਜੂਗੇ?
ਉਹ ਯਾਰ ਮੈਨੂੰ ਲੱਗਦਾ ਤਾਂ ਹੈ ਨਹੀਂ ਭਲਾ ਕਈ ਵਾਰ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆ ਟੂਟੀ ਵਿੱਚ ਬੰਦ ਹੋ ਸਕਦੀ ਹੈ ਇਹ?
ਬੰਦ ਇਹਨੂੰ ਕੀ, ਇਹਦੇ ਕਿਹੜੇ ਗੇਅਰ ਪਾਉਣਾ?
ਨਹੀਂ, ਉਹ ਗੇਅਰ ਨਹੀਂ ਪਾਉਣਾ, ਇਹ ਟੈਂ ਟੈਂ ਹੁੰਦੀ ਉਹ ਰਹਿੰਦੀ, ਇਹਦੀ ਟੈਂ ਟੈਂ ਚੱਲਦੀ ਦੀ ਚੱਲਦੀ ਹੋਵੇ।
ਇਹ ਚੱਲਦੀ ਦੀ ਚੱਲਦੀ ਓ ਆ। ਦੇਖ ਉੱਧਰ ਪਹਿਲਾਂ।
ਕਿਆ?
ਉਹ ਇੰਨਾ ਪਾਣੀ ਵੇਸਟ ਨਾ ਨਾ ਕਰੋ, ਥੋੜੇ ਪਾਣੀ ਦਾ ਵੀ ਸਰ ਜਾਣ ਦਾ, ਭਰ ਲਿਆ ਟਾਪਾ ਤੇ।
ਇਹ ਤਾਂ ਮੁੱਠੀ ਨਾਲ ਹੀ ਤਾਂ ਹੋ ਜਾਣੇ ਆ।
ਲੈ।
ਇੱਕ ਮੁੱਠੀ ਨਾਲ, ਇੱਕ ਮੁੱਠੀ ਸਰਫ ਵਾਲੇ ਪਾਣੀ ਪਾ ਦਿਆ ਕਰਨੀ ਆ, ਇੱਕ ਮੁੱਠੀ ਧੋਣੇ ਵਾਲੇ ਪਾ ਦੇਣੀ ਆ।
ਹਾਂ,
ਉਹ ਜਿਹੜੇ ਕੱਪੜੇ ਧੋਂਦੀ ਆ ਭਾਬੀ, ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਜਾਨਾ।
ਖੜ, ਹਾਂ ਹਾਂ
ਇਹ ਕੱਪੜੇ ਸਿਰਫ 3-3 ਘੰਟੇ ਪਾਏ ਪਿਆ, ਕੋਈ ਕੰਮ ਵੀ ਨਹੀਂ ਕਰਿਆ ਕੱਪੜੇ ਪਾ ਕੇ। ਉਹ ਟੌਰਾ ਕੱਢ ਕੇ ਘੁੰਮਦੇ ਤੇ ਸਾਰੇ।
ਹਾਂ।
ਆਹੋ।
ਇਹ ਤਾਂ ਚਾਹੇ ਇੱਕ ਮੁੱਠੀ ਸਰਫ ਨਾਲੇ ਧੋ ਦਿੰਦੀ ਤੂੰ ਆ ਜਿਹੜੇ ਕੱਪੜੇ ਤੂੰ ਧੋਣ ਲੱਗੀ ਸੀ
ਕਿਆ?
ਨਹੀਂ, ਉਹ ਆਪਣੀ ਜਗ੍ਹਾ ਪਤਾ ਕਿਆ ਹੈ, ਉਹ ਕਹਿੰਦੀ ਵੀ ਜੇ ਕਿਤੇ ਮਾੜਾ ਜਿਹਾ ਕਿਤੇ ਰਹਿ ਗਿਆ, ਕਿਤੇ ਆਏ ਨਾ ਕਹਿ ਦੇਵੇ ਕਰਿਆ ਕਰਾਇਆ ਸਾਰਾ ਹੀ ਨਾ ਵਿਆਹ ਖੂਹ ਚ ਪੈ ਜਾਵੇ ਕਿਤੇ।
ਨਾ।
ਹਾਂ, ਉਹ ਵੀ ਡਰਦੀ, ਵਿੱਚ ਮੈਲੇ ਵੀ ਬਥੇਰੇ ਆ
ਅੱਛਾ, ਤੁਸੀਂ
ਕੱਪੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਵਿੱਚ ਘਰ ਵਾਲੇ ਜਿਹੜੇ ਆਮ ਘਰਾਂ ਪਾਉਂਦੇ ਆ ਉਹ ਕੱਪੜੇ ਵੀ ਆ, ਉਹਦੇ ਸਮਝ ਕੇ ਹੁਣ ਵਿੱਚ ਧੋਣੇ ਧੋਣੇ ਆ। ਆਹ ਜਿਹੜੇ ਨਵੇਂ ਆ ਉਹਨੇ ਆ ਦੇਖੋ ਅਲੱਗ ਰੱਖੇ ਹੋਏ ਆ, ਉਹਨੇ ਥੋੜੇ ਥੋੜੇ ਪਾ ਕੇ ਧੋਣੇ ਆ।
ਅੱਛਾ ਅੱਛਾ,
ਜੇ ਮਾੜੇ ਮੋਟੇ ਇੱਕ ਅੱਧੀ ਵਾਰ ਪੈ ਵੀ ਜਾਂਦੇ, ਹੁਣ ਮੰਨ ਕੇ ਚੱਲੀਏ ਆਪਾਂ ਤੈਅ ਮਾਰ ਕੇ ਵੀ ਰੱਖ ਸਕਦੇ ਉਹਨਾਂ ਨੂੰ।
ਹਾਂ
ਕੱਪੜੇ ਤਾਂ ਜਿਹੜੇ ਹੁਣ ਇਹ ਆ।
ਹਾਂ, ਹੁਣ ਆ ਸਰਦਾਰ ਜੀ ਦੀ ਆ ਲੈ ਲਓ, ਲੈ ਦੱਸੋ ਇਹਨੂੰ ਕਿਆ ਰੱਖ ਦਈਏ?
ਹਾਂ, ਇਹ ਕਿਆ ਰੱਖੀਏ?
ਲੈ
ਦੱਸੋ, ਦੱਸੋ ਪਹਿਲਾਂ, ਬੋਲੋ ਬੋਲੋ ਛੇਤੀ।
ਉਹ ਬਾਈ ਇਹ ਤਾਂ ਗਲ ਪੈਣੇ ਵਾਲਾ ਸੌਦਾ ਇਹਨਾਂ ਦਾ ਯਾਰ, ਰਹਿਣ ਦੇ।
ਲੈ ਦੱਸੋ ਦੱਸੋ।
ਚਿੱਟੇ ਕੱਪੜੇ ਤਾਂ ਧੋਣੇ ਹੀ ਪੈਣੇ ਤਾਂ ਕੀ ਸਰਫ ਨਾਲ,
ਹਾਂ,
ਇਹਦਾ ਧੱਕਾ ਹੈ।
ਆ ਕਿਉਂ ਇਹ ਗੱਲ ਕਿ ਸਾਰੇ ਧੋਣੇ ਪੈਣੇ ਆ?
ਨਾ ਨਾ, ਸਾਰੇ ਨਹੀਂ ਤਾਂ ਹੈਗੇ, ਮੁੱਠੀ ਸਰਫ ਵਾਲਾ ਕੰਮ ਤਾਂ।
ਕਹਿੰਦੇ ਇਹਦੇ ਕੋਲ ਤਾਂ ਜਿਹੜਾ ਰੱਖੂਗੇ ਵੀ ਕੀ, ਉਹ ਇਹਨੇ ਵਿਚਾਰੀ ਨੇ ਧੋ ਦੇਣਾ, ਠੀਕ ਹੈ।
ਠੀਕ ਆ।
ਆਪਣੇ ਪੋਤਿਆਂ ਜੋਗਾ ਪਾਣੀ ਬਚਾ ਲਾ, ਜੇ ਬਚਾ ਆਉਂਦਾ ਸਾਡੇ ਕਿ ਨਹੀਂ ਤਾਂ ਖਤਮ ਕਰ ਦੇ ਬਸ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਤੈਨੂੰ ਹਾਂ,
ਹਾਂ,
ਇੱਕ ਮਿੰਟ। ਜਦ ਤੱਕ ਪੋਤਿਆਂ ਦਾ ਰਾਜ ਆਉਣਾ, ਜਦ ਤੱਕ ਪਤਾ ਨਹੀਂ ਕਿਆ ਰਾਜ ਦੀ ਪਰ ਜਾਣਾ।
ਹੁਣ ਇਹ ਵੀ ਪਾਣੀ ਤਾਂ ਬਚਾਉਣਾ ਪੈਣਾ।
ਪਾਣੀ ਆਪਣੇ ਪੰਜਾਬ 'ਚ ਪਾਣੀ ਨਹੀਂ ਮੁੱਕ ਸਕਦਾ।
ਪਾਣੀ ਤਾਂ ਬਚਾਉਣਾ ਪੈਣਾ ਬਸ।
ਚਲੋ।
ਆਹੀ ਇੱਕ ਨਹੀਂ ਮਰਨਾ ਸੀ, ਅੱਜ ਚਾਉਣਾ ਤਾਂ ਮਰਨਾ ਸੀ, ਹੋਰ ਵੱਧ ਨੂੰ ਨਹੀਂ ਮਰਨਾ, ਇੱਕ ਨਹੀਂ ਮਰਨਾ।
ਤੂੰ ਹਾਂ ਕਿਹੜੇ ਚੱਕਰਾਂ 'ਚ ਪੈ ਗਿਆ?
ਇਹ ਜਿਹੜਾ ਆਪਣਾ ਉਹ ਆਈ ਤੀ ਨਾ ਭੈਣ ਦੀ ਟੋਕਰੀ, ਉਹਦੇ ਵਿੱਚ ਅਨਾਨਾਸ ਦਾ ਆ ਬਚਿਆ ਪਿਆ ਤਾਂ ਇੱਕ, ਮੈਨੂੰ ਲੱਗਦਾ ਖਰਬੂਜਾ ਤਾਂ ਪਤਾ ਨਹੀਂ ਚੜਾਤਾ ਗੱਡੀ ਨਾ ਕਿ ਪਿਆ ਉਹ ਵੀ।
ਅੱਛਾ, ਅਨਾਨਾਸ। ਹੂੰ
ਚੜਾ ਤੇ ਉਹ ਖਰਬੂਜਾ ਵੀ ਤਰਬੂਜ ਵੀ।
ਉਹ ਤਾਂ ਹਾਂ, ਉਹ ਤਾਂ ਖਾ ਗਏ, ਆਹੀ ਰਹਿ ਗਿਆ। ਤੇ ਮਾਮੀ ਨੂੰ ਮਿਲੋ ਜੀ ਇੱਕ ਵਾਰ ਹੁਣ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਬਸ ਅੱਜ ਸਾਗ ਨੂੰ ਚਿੰਬੜੇ ਵੇ ਅਸੀਂ, ਸਾਜਰੇ ਹੀ ਚਿੰਬੜ ਗਏ।
ਪਾਲਕ ਬਚ ਗਈ।
ਪਾਲਕ ਬਚ ਗਈ ਤੇ ਵਿੱਕੀ ਦੀ ਡਿਊਟੀ ਲਾਤੀ, ਮੈਂ ਕਿਹਾ ਸਾਗ ਲਿਆ ਤੋੜ ਕੇ ਕਿਤੇ ਤੇ।
ਹਾਂ, ਮਾਮੀ ਨੂੰ ਪਤਾ ਵੀ ਵਿੱਕੀ ਨੂੰ ਕਹਿਣਾ ਪੈਣਾ, ਵਿੱਕੀ ਉਹ ਲਾ ਸਕਦਾ। ਮੈਂ ਸਾਜਰੇ ਰੀਤ ਨੂੰ ਛੱਡਣ ਗਿਆ, ਡਾਕਾ ਮਾਰ ਲਿਆ ਜੀ।
ਹਾਂ, ਡਾਕਾ ਮਾਰ ਲਿਆ ਸਾਗ ਦਾ। ਮੈਂ ਕਿਹਾ ਸਾਗ ਧਰ ਲਈਏ, ਬਾਕੀ ਹੁਣ ਬਾਕੀ ਟੈਨਸ਼ਨ ਫਰੀ ਦੀ ਇਹ ਗੱਲ ਆ, ਤੁਸੀਂ ਟੈਨਸ਼ਨ ਫਰੀ ਹੋ ਸਕਦੇ ਆ, ਅਸੀਂ ਤਾਂ 6 ਵਜੇ ਤੇ 1 ਮਿੰਟ ਨੂੰ ਟੈਨਸ਼ਨ ਫਰੀ ਨਹੀਂ ਆ।
ਹਾਂ
ਬਾਜ਼ਾਰ ਦੇਖ ਲਓ ਸਾਡਾ ਜੀ।
ਅੱਛਾ, ਟੈਨਸ਼ਨ ਫਰੀ
ਹਾਂ
ਅਸੀਂ ਤਾਂ ਜੀ ਹਜੇ 4 ਦਿਨ ਹੀ,
ਜਾਣੀ ਕਿ ਚਲੋ ਠੀਕ ਆ।
ਅਸੀਂ ਤਾਂ 4 ਦਿਨ ਨਹੀਂ ਹੋ ਸਕਦੇ ਹਲੇ ਟੈਨਸ਼ਨ ਫਰੀ।
ਹਾਂ
ਸਾਡਾ ਖਲਾਰਾ ਹੀ ਇਹੋ ਜਿਹਾ, ਤੁਸੀਂ ਟੈਨਸ਼ਨ ਫਰੀ ਹੋ ਕੇ ਬੈਠ ਜਾਓ।
ਹਾਂ ਹਾਂ।
ਹੂੰ ਚਲੋ, ਇਹ ਟੈਨਸ਼ਨ ਤਾਂ ਸਾਰੀ ਜ਼ਿੰਦਗੀ ਨਹੀਂ ਜਾਣੀ ਜਿਹੜੀ ਤੂੰ ਹੁਣ ਲਈ ਬੈਠੀ ਐ, ਇਹ ਤਾਂ ਸਾਰੀ ਜ਼ਿੰਦਗੀ ਨਹੀਂ ਜਾਣੀ ਹੈਗੀ।
ਹਾਂ ਹਾਂ,
ਕੱਪੜੇ ਧੋ ਲਏ, ਬਣਾ ਲਿਆ, ਖਾ ਲਿਆ।
ਇਹ ਨਹੀਂ ਜਾਣੀ ਹੈਗੀ, ਇਹ ਟੈਨਸ਼ਨ ਨਹੀਂ, ਇਹਦਾ ਖੁਸ਼ ਹੋ ਕੇ ਕੰਮ ਕਰਨਾ ਪੈਂਦਾ ਹੁੰਦਾ। ਇਹ ਟੈਨਸ਼ਨ ਤਾਂ ਉਹ ਤੀ ਵੀ ਕੋਈ ਰਿਸ਼ਤੇਦਾਰ ਨਾਲ ਨਾਰਾਜ਼ ਹੋ ਜਾਵੇ, ਕੋਈ ਚੀਜ਼ ਨਾ ਘੱਟ ਜਾਵੇ, ਆਏ ਨਾ ਹੋ ਜੇ, ਸਾਰਾ ਪ੍ਰੋਗਰਾਮ ਸਹੀ ਢੰਗ ਨਾਲ ਹੋ ਜਾਵੇ, ਉਹ ਟੈਨਸ਼ਨ ਤੀ
ਹਾਂ, ਇਹ ਤਾਂ ਹੈ। ਹਾਂ, ਉਹ ਤਾਂ ਬਹੁਤ ਵਧੀਆ ਹੋ ਗਿਆ।
ਜਿਹੜੀ ਸਾਲ ਬਾਅਦ ਜਾਂ ਮੰਨ ਲਾ 5 ਸਾਲ ਬਾਅਦ ਆਉਂਦੀ ਹੈ ਸਾਨੂੰ ਜਿਹੜਾ। ਚੱਲ ਮੈਨੂੰ ਤਾਂ ਹੁਣ ਪਹਿਲਾਂ ਜੈਸਮੀਨ ਦਾ ਤਾਂ ਪਿਛਲੇ ਐਕਸਪੀਰੀਅੰਸ ਤਾਂ ਛੇਤੀ ਦੁਬਾਰੇ ਫੇਰ ਕਰਨਾ ਪੈ ਗਿਆ, ਕੋਈ ਚੱਕਰ ਨਹੀਂ ਹੈਗਾ ਉਹਦਾ, ਸਾਨੂੰ ਪਤਾ ਤਾਂ ਉਸ ਚੀਜ਼ ਦਾ ਵੀ ਇੱਕਣਾ ਲੋਟ ਹੋਣੀ ਕਹਾਣੀ, ਉਹ ਅੱਧੀ ਟੈਨਸ਼ਨ ਘਟੀ ਹੋਈ ਸੀ।
ਹਾਂ ਹਾਂ
ਪਰ ਜਾਣੀ ਜੇਕਰ ਆਪਾਂ ਕਿਤੇ 10 ਸਾਲ ਬਾਅਦ ਕੋਈ ਕਾਰਜ ਕਰਦੇ, ਪਤਾ ਨਹੀਂ ਹੁੰਦਾ ਕਾਹੀ ਚੀਜ਼ ਦਾ, ਟੈਨਸ਼ਨ ਡਬਲ ਹੋ ਜਾਂਦੀ ਹੈ ਵੀ ਉਹ ਆਹ ਚੀਜ਼ ਨਾ ਘਟ ਜੇ, ਉਹ ਇਦਾਂ ਨਾ ਹੋ ਜੇ, ਉਹ ਫਲਾਣਾ ਨਾ ਹੋ ਜੇ, ਉਹ ਢਿਮਕਾ ਨਾ ਹੋ ਜੇ।
ਹਾਂ।
ਉਹੀ ਜੈਸਮੀਨ ਦੇ ਵਿਆਹ ਨੂੰ ਆਪਾਂ ਨੇ ਟੈਨਸ਼ਨ ਲੱਤੀ, ਮੈਂ ਕਹਿੰਦਾ ਵੀ 1.5 ਕੁਇੰਟਲ ਦੇ ਕਰੀਬ ਤਾਂ ਮਠਿਆਈ ਉਹ ਬਚ ਗਈ ਸੀ। ਹੁਣ ਆਪਣਾ ਹੁਣ ਐਕਸਪੀਰੀਅੰਸ ਹੋ ਗਿਆ, ਹੁਣ ਆਏ ਵੀ ਹੈਗੀ ਹੈ 30 40 ਕਿਲੋ ਦੇ ਲਗਭਗ।
ਹਾਂ ਹਾਂ, ਤੇ ਹੁਣ ਵੀ ਪਈ ਹੈ।
ਚੱਲ ਆਪਣੇ ਉਹ ਆਪਣੇ ਵੰਡੇ ਚ ਆ ਜਾਣੀ ਸਾਰਿਆਂ ਦੇ।
ਹਾਂ,
ਇਹ ਗੱਲ ਨੀ, ਵੰਡ ਤਾਂ ਜਦ ਵੀ ਦਿੱਤੀ ਤੀ ਆਪਾਂ ਨੇ, ਪਰ ਹੁਣ ਆਏ ਵੀ ਗੇਟ ਦੇ ਵਿੱਚ ਹੈ ਕੰਮ, ਉਹਨਾਂ ਮਤਲਬ ਫਾਲਤੂ ਖਰਚਾ ਨਹੀਂ ਹੋਇਆ, ਕਹਿਣ ਦਾ ਭਾਵ।
ਹੂੰ
ਨਹੀਂ ਫਿਰ ਮਠਿਆਈ ਬਣਾਉਣ ਪਰ ਖਰਚਾ ਦੁੱਧ ਦਾ ਹੋਏ, ਚੀਨੀ ਦਾ ਹੋਏ।
ਹੂੰ। ਇਹ ਸਾਗ ਤੁਸੀਂ ਸ਼ਾਮ ਨੂੰ ਖਿਲਾਉਣਾ ਸਾਨੂੰ ਕਿ ਹੁਣੇ ਖਿਲਾਉਣਾ?
ਹੁਣੇ ਖਿਲਾਉਣਾ ਜੀ।
ਨਾ, ਇਹ ਤਾਂ ਹੁਣ 10 11 ਵਜੇ, 11 ਵਜੇ ਨੂੰ ਖਿਲਾ ਦੇਣਾ, 12 ਨੂੰ।
ਠੀਕ ਹੈ, ਫੇਰ ਠੀਕ ਹੈ।
ਤਾਂ ਹੀ ਤਾਂ ਅਸੀਂ ਹੱਲਾ ਮਾਰਿਆ ਤਾ।
ਮਾਮੀ ਤਾਂ ਸਵੇਰੇ ਤੜਕੇ ਦੀ ਪਾਲਕ ਲਈ ਬੈਠੀ ਹੈ, ਕਹਿੰਦੀ ਨੇਰੇ ਚ ਗਈ ਜਾਵੇ ਲੈ, ਕਹਿੰਦੀ ਵਿੱਕੀ ਰੱਬ ਬੱਚੇ ਚਾਰਦਾ, ਕਹਿੰਦੀ ਵਿੱਚ ਸਰੋਂ ਦੀਆਂ ਗੁੱਛੀਆਂ ਵੀ ਪਈਆਂ ਦੋ। ਮਾਂ ਦੇਖ ਤਾਂ ਸਹੀ, ਕਹਿੰਦੀ ਲਾ ਦੇਖ ਤਾਂ, ਮੈਂ ਬਾਹਰ ਚਾਨਣੇ ਤੈਨੂੰ ਦੇਖ ਜਾ ਕੇ ਇੱਕ ਵਾਰ। ਕਹਿੰਦੀ ਮੈਂ ਅੱਖਾਂ ਜਿਹੀਆਂ ਮਲ ਕੇ ਕਹਿੰਦੀ ਲੱਗਦੀ ਤਾਂ ਮੈਨੂੰ ਪਾਲਕ ਵਰਗੀ ਉਹ ਆ। ਮੈਂ ਪਾਲਕ ਹੈ ਔਰ ਕਿਆ?
ਦੋ ਦੋ ਮੇਲ ਦੀ ਸੀ, ਦੋ ਮੇਲ ਦੀ ਸੀ ਨਾ, ਦੋ ਦੁਕਾਨਾਂ
ਕਹਿੰਦੀ ਫਿਰ ਮੈਨੂੰ ਹਾਂ
ਹਾਂ, ਚੌੜੇ ਚੌੜੇ ਜਿਹੇ ਪੱਤੇ।
ਤੇ, ਇੱਕ ਤਾਂ ਪੂਰੀ ਨਹੀਂ ਦੀ ਹੋਈ ਹੈਗੀ, 20 ਕਿਲੋ ਲਿਆਈ ਤੀ, ਮੰਗਾਈ ਤੀ, ਇੱਕ ਦੁਕਾਨ ਤੇ ਪੂਰੀ ਨਹੀਂ ਹੋਈ ਹੈ ਤੇ ਦੂਈ ਰੇਹੜੀ ਪਰ ਗਏ, ਦੂਈ ਰੇਹੜੀ ਪਰ ਹੋਰ ਤਰ੍ਹਾਂ ਦੀ ਸੀ ਉਹ।
ਹਾਂ। ਆ ਇਹਨੇ ਪਾਣੀ ਦਾ ਛੱਡਿਆ ਵਾ ਭਾਬੀ ਜੀ, ਇਹਨੂੰ ਧੋ ਕੇ ਲਿਆ ਇੱਕ ਮਿੰਟ ਟੁੱਟੀ, ਫਿਰ ਤੇਰਾਂ ਦੇ ਮੈਂ ਕਰਦਾ ਫਾੜ ਜੇ ਕਰਿਓ। ਭਾਬੀ ਜੀ ਕੌਣ ਆ ਉਰੇ? ਉਹ ਮੈਨੂੰ ਲੱਗਦਾ ਛੋਟੀ ਜਿਹੀ ਕੁੜੀ ਨਾ। ਮੈਂ ਤੁਹਾਨੂੰ ਕਹਿੰਦਾ ਵੀ ਇਹਨੂੰ ਧੋ ਕੇ ਲਿਆਓ ਪਾਣੀ 'ਚ। ਇਹਨੇ ਪਾਣੀ ਜਿਹਾ ਛੱਡਤਾ, ਇੱਕ ਵਾਰ ਪਾਣੀ ਜਿਹਾ ਨਿਕਲ ਜੂਗਾ, ਫਿਰ ਇਹਨੂੰ ਖਾਣ ਪੀਣ ਦੀ ਕੋਸ਼ਿਸ਼ ਕਰਦੇ ਆ।
ਮੇਰਾ ਚਿੱਤ ਫਿਰੇ ਕਰਾਲੀ, ਮੈਂ ਕਿੱਥੇ ਲਿਆਉਣਾ।
ਅੱਛਾ, ਇੱਧਰ ਵੀ ਸਾਡਾ ਬੱਬਰ ਸ਼ੇਰ ਆ ਗਿਆ।
ਅੱਛਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ
ਇਹ ਪਕੌੜੇ ਖਾ ਖਾ ਕੇ ਜੀ ਸਰੀਰ ਅਪਸੈਟ ਹੋਇਆ ਪਿਆ।
ਪਕੌੜਾ ਕੋਈ ਨਹੀਂ ਖਾਦਾ ਮੈਂ।
ਕੋਈ ਗੱਲ ਨਹੀਂ, ਕੋਈ ਨਹੀਂ ਨਾ।
ਉਹ ਕੁਝ ਹੁਣ ਜੇ
ਓਏ ਮੇਰੀ ਗੱਲ ਸੁਣ, ਜੇ ਵਿਆਹ ਵਿੱਚ ਜਾਊਗਾ ਬੰਦਾ ਕਿਆ ਖਾਊਗਾ ਉੱਥੇ ਜਾ ਕੇ?
ਖਾਦੇ ਨਹੀਂ ਮੈਂ ਸੱਚੀ। ਪਰਸੋਂ ਜਿਹੜੇ ਮੈਂ ਮੇਲ ਵਾਲੇ ਦਿਨ ਖਾ ਲਏ, ਉਹਨੇ ਮੈਨੂੰ ਖਰਾਬ ਕਰਿਆ, ਮੈਂ ਮੁੜ ਕੇ ਪਕੌੜੇ ਨੂੰ ਮੂੰਹ ਨਹੀਂ ਲਾਇਆ।
ਹਾਂ,
ਬਾਬੇ ਪਕੌੜੇ ਖਾ ਕੇ ਹੀ ਮੈਂ ਸਿਹਤ ਮੈਂ ਕਹੀ, ਉਹ ਗੱਲ ਮੈਂ ਉਹੀ ਕਹੀ ਹੈ ਜੀ ਵੀ ਪਕੌੜੇ ਖਾ ਕੇ ਸਿਹਤ ਖਰਾਬ ਹੋ ਗਈ।
ਵੈਰੀ ਗੁੱਡ, ਪੁੱਤ ਆਹੀ ਸੋਚਣਾ। ਓਏ ਮੇਰੀ ਗੱਲ, ਹਾਂ ਉਹ ਗੱਲ ਤਾਂ ਸਹੀ ਕਹੀ ਹੈ,
ਹੁਣ ਚਾਹੇ ਪਰਸੋਂ ਖਾਧੀ ਚਾਹੇ ਚੌਥੇ ਖਾਧੇ।
ਗੱਲ ਨਹੀਂ ਸਮਝਦਾ ਗੱਲ ਤੂੰ। ਗੱਲ ਪਰ ਆ ਇੱਥੇ ਵੀ ਤਲਿਆ ਹੋਇਆ ਖਾ ਕੇ ਇਹ ਬਿਮਾਰ ਹੁੰਦੀ ਹੈ।
ਹਾਂ ਬਸ ਉਹ ਤਾਂ ਉਹਦੇ ਭਾਈ ਨੇ ਮੈਨੂੰ ਕੱਦਾ ਕਿਹਾ ਵਾ, ਜਦ ਮੇਰੇ ਲੜ ਲਾਈ ਤੀ, ਉਹਦਾ ਬਾਹਰ ਤੇ ਮੈਨੂੰ ਫੋਨ ਆਇਆ,
ਹੂੰ ਹੂੰ
ਲੈ ਕੇ
ਕਹਿੰਦਾ ਭਾਜੀ ਇਹਦਾ ਡਾਕਟਰ ਨੇ ਕਹਿੰਦਾ ਤਲਿਆ ਹੋਇਆ ਪੀਜ਼ਾ, ਬਰਗਰ, ਫਾਸਟ ਫੂਡ ਸਾਰੇ ਬੰਦ ਆ, ਕਹਿੰਦਾ ਇਹ ਬਿਮਾਰ ਹੋ ਜਾਂਦੀ ਹੈ। ਬਸ ਫਿਰ ਨਾ
ਫੇਰ
ਤੇ ਪੀਜ਼ੇ ਤਾਂ
ਇਹਨੇ ਮੁੜ ਕੇ ਆਪਣੇ ਭਾਈ ਦੀ ਸੁਣੀ ਨਾ ਮੇਰੀ ਸੁਣੀ।
ਵੀਡੀਓ ਸੁਣੀ ਮੈਂ
ਇਹ ਨਹੀਂ ਗੱਲ ਹੈ ਵੀ ਅੱਜ ਕੱਲ ਹੁੰਦਾ ਹੀ ਆਹੀ ਆ, ਜਿੱਥੇ ਜਾਓ ਆਹੀ ਚੀਜ਼ਾਂ ਮਿਲਦੀਆਂ ਖਾਣੇ ਨੂੰ ਵਿਆਹਾਂ 'ਚ। ਪਹਿਲਾਂ ਵੀ
ਜੇ ਆਪਾਂ ਲੈਂਦੇ ਆ ਨਾ ਤਾਂ ਆਉਣ ਲੱਗੀਆਂ, ਜਿੱਦਣ ਅਸੀਂ ਲੈਣਾ ਬੰਦ ਕਰਤਾ ਚੀਜ਼ ਨੇ ਖਤਮ ਹੋ ਜਾਣਾ।
ਤਾਂ ਉਹ
ਹੁਣ ਗੱਲ ਸੁਣ, ਮੈਨੂੰ ਦੁਕਾਨਾਂ ਦੇ ਉੱਪਰ ਟੈਲੀਵਿਜ਼ਨ ਕਾਹਤੇ ਨਹੀਂ ਆਉਂਦੇ ਬਈ?
ਐਲਸੀਡੀਆਂ ਕਾਤੇ, ਐਲਈਡੀਆਂ ਕਾਤੇ।
ਰੇਡੀਓ ਕਾਹਤੇ ਨਹੀਂ ਮਿਲਦੇ ਇੱਥੇ ਦੁਕਾਨਾਂ ਪਰ? ਅਸੀਂ ਲੈਣੇ ਬੰਦ ਕਰਤੇ, ਉਹ ਕਹਿੰਦੇ ਇਹਦਾ ਹੁਣ ਜ਼ਮਾਨਾ ਕਿਆ, ਰਹਿਣ ਦਿਓ ਜੀ।
ਉਹ ਭਾਈ ਮੈਨੂੰ ਤਾਂ ਨਾਂ ਦਾ ਹੀ ਨਹੀਂ ਪਤਾ ਵੀ ਕਿਆ ਚੀਜ਼ ਹੈ ਇਹ ਕਿਆ, ਮੈਂ ਇਸੀ ਡਰ ਦੀ ਖਾਂਦੀ ਹੋਈ ਨਹੀਂ ਉਹ ਚੀਜ਼।
ਬਹੁਤ ਵਧੀਆ ਗੱਲ ਆ।
ਵਧੀਆ, ਪਤਾ ਹੀ ਨਹੀਂ ਜਦ ਵੀ ਕਿਆ
ਅੱਧ ਤੇ ਵੱਧ ਚੀਜ਼ਾਂ ਵਿੱਚ ਮੀਟ ਪੈਂਦਾ, ਤੁਹਾਨੂੰ ਪਤਾ? ਖਾਇਆ ਨਾ ਕਰ, ਹਾਂ, ਡਰਾ ਕੇ ਰੱਖੋ ਇੱਕਣੀ।
ਬਾ ਪਤਾ ਹੀ ਨਹੀਂ ਵੀ ਖਾਣਾ ਕਿਸ ਤਰ੍ਹਾਂ, ਉਹ ਅਸੀਂ ਖਾਣਾ ਹੀ ਨਹੀਂ, ਜਦ ਪਤਾ ਹੀ ਨਹੀਂ ਇਹਦੇ ਵਧੀਆ ਛੱਡ ਹੀ ਦੋ ਉਹ ਚੀਜ਼।
ਸਭ ਤੋਂ ਵੱਧ ਸਾਨੂੰ ਕਰਦਾ ਮੈਦਾ ਖਰਾਬ,
ਹਾਂ,
ਜਿਹੜਾ ਫਾਸਟ ਫੂਡ ਬਣਾਉਂਦੇ ਸਭ ਤੋਂ ਵੱਧ ਮੈਦੇ ਦਾ ਹੀ ਬਣਦਾ ਉਹ।
ਮੈਦੇ ਦੇ ਹੀ ਪਾਰਟਸ ਨੇ ਉਹ ਸਾਰੇ, ਮੈਦੇ ਨੂੰ ਟੇਢਾ ਕਰਕੇ ਬਣਾ ਦੇ।
ਹਾਂ, ਮੋਮੋਜ਼ ਹੋ ਗਏ, ਸਾਰਾ ਕੁਝ, ਲੱਲਾ ਭੱਬਾ ਜੋ ਮਨਚੂਰੀਅਨ, ਉਹਨਾਂ ਤੇ ਵੀ ਮੈਦਾ ਹੀ ਪੈਂਦਾ।
ਹਾਂ, ਮੈਦੇ ਆਹ ਦੋ ਤਿੰਨ ਚੀਜ਼ਾਂ ਜੀਆਂ ਜਿਹੜੀਆਂ ਪੀਜੇ ਵਿੱਚ ਉਹ ਸੀਂਡ ਜਿਹਾ ਪਾਉਂਦੇ ਹੁੰਦੇ, ਕਿਆ ਹੁੰਦਾ ਉਹ?
ਚੀਜ਼।
ਹਾਂ, ਚੀਜ਼ ਹੈ ਇਹ ਬੋਲੀ ਘੁੱਟ ਕੇ ਚੀਜ਼ ਹੈ।
ਹਾਂ, ਸੀਂਡ ਉਹੀ। ਹਾਂ, ਉਹ ਇੱਕ ਚੀਜ਼ ਜੀ ਪੈਂਦੀ ਜਿਹੜੀ ਵਿੱਚ ਸੀਂਡ ਵਰਗੀ।
ਕੱਲ ਮੈਂ ਕਹਿੰਦੀ ਲਾਏ ਵੇ ਤੇ ਇਹਨਾਂ ਨੇ ਪੀਸ ਜੇ ਉਹ ਵੀ ਹੈ ਨਾ ਕਿਆ ਪੀਜ਼ਾ ਫੇਲ।
ਚਲੋ ਉਹ ਟੌਪਿਕ ਤੇ ਨਾ ਜਾਓ, ਉਧਰ ਨਾ ਜਾਓ। ਹਾਂ, ਉਹ ਆਪਣੇ ਆਪਣੇ ਹਾਂ, ਗੁਪਤ
ਕਿਆ ਖਾ ਕਿਆ ਕਿਸੇ ਨੂੰ ਦੱਸੋ ਨਾ, ਗੁਪਤ ਰੱਖੋ। ਆਹ ਚੀਜ਼ ਖਾਓ ਜਿਹੜੀ ਖਾਣ ਵਾਲੀ ਆ
ਫਿਲਮ ਕਿਹੜੀ ਸੀ? ਗੁਪਤ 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 ਗੁਪਤ।
ਨਾ ਫੜ।
ਆਹ ਖਾ ਸਕਦੇ ਹਾਂ, ਸਹੀ ਗੱਲ ਆ। ਇਹਨੂੰ ਖਾਓ, ਲਿਆ ਮੈਨੂੰ ਫੜਾ ਰੇ,
ਲੋ।
ਉਹਨਾਂ ਨੇ ਫਿਰ ਹੱਥ ਧੋਣ ਜਾਣਾ ਪੈਣਾ ਉਹਨਾਂ ਨੂੰ, ਮੈਂ ਛੱਡ ਦੇਣਾ ਇੱਧਰ,
ਇਹਨੇ ਖਾਣੀ ਹੈਗੀ ਆ। ਹਾਂ,
ਥੋੜਾ ਜਿਹਾ ਦਿਓ।
ਇੱਧਰ ਛੱਡ ਦੇਣਾ। ਉਹ ਆ ਕਿਹਾ ਵੀ ਮੈਨੂੰ ਚੰਗਾ ਨਹੀਂ ਲੱਗਦਾ ਖਾਣ ਨੂੰ, ਇਹੀ ਤਾਂ ਚੀਜ਼ ਆ ਖਾਣੇ ਵਾਲੀ ਅਸਲੀ, ਦੇ ਦਿਓ ਥੋੜਾ ਜਿਹਾ ਇਹਨੂੰ। ਮਾਮੀ
ਹੁਣ ਹੱਥ ਨਹੀਂ ਲਾਉਣਾ ਜਦ ਤੱਕ ਸਾਗ ਨੂੰ ਕਿਸੇ ਨੇ ਵੀ।
ਇਹਨਾਂ ਨੇ ਨਹੀਂ, ਇਹਨਾਂ ਨੇ ਤਾਂ ਖਾਧੇ ਨਹੀਂ। ਜੇ ਕਿਤੇ ਮੈਂ ਸਾਗ ਇਹਨਾਂ ਤੇ ਬਣਾਉਣਾ ਹੁੰਦਾ, 15 ਦਿਨ ਇਹਨਾਂ ਦੀ ਮਿੰਨਤਾਂ ਕਰਨੀ ਪੈਣੀ ਸੀ ਇਹਨੂੰ। ਤਾਂ ਇਹਨਾਂ ਨੇ ਕਹਿਣਾ ਤਾਂ ਵੀ ਹਾਂ ਇਹ ਫਲਾਣਾ ਵਿਆਹ ਨੂੰ ਤਾਂ ਤੇ ਸਾਗ ਖਾਧਾ ਇਹਨਾਂ ਨੇ, ਐਂ ਕਹੀ ਜਾਂਦਾ ਅਜੇ ਪਰਸੋਂ ਤਾਂ ਵਿਆਹ ਨੂੰ ਸਾਗ ਖਾਧਾ ਤਾਂ।
ਮਾਮੀ, ਹੁਣ ਸਾਗ ਬਣ ਗਿਆ।
ਹਾਂ
ਹਾਂ,
ਹੁਣ ਇਹ ਜਦ ਤੂੰ ਦੁਬਾਰਾ ਆਉਂਗੀ ਜਦੇ ਬਣਾਉਂਗੀ।
ਜਦ ਬਣਾਈ ਹੁਣ ਤੇਰਾ ਸਾਗ ਪਰਤਾ ਹੁੱਕਾ ਪਾਣੀ ਬੰਦ ਵਿੱਕੀ ਦਾ।
ਕਿਹਦਾ? ਵਿੱਕੀ ਦਾ ਹੁੱਕਾ ਪਾਣੀ ਬੰਦ?
ਹਾਂ
ਚੱਲ ਵਿੱਕੀ ਤਾਂ ਨਹੀਂ ਹੁੱਕਾ ਪੀਣਾ। ਉਹ ਮੈਂ ਤਾਂ ਪੀਂਦਾ ਨਹੀਂ ਦੇਖਿਆ ਵਿੱਕੀ ਹੁੱਕਾ।
ਤੁਸੀਂ ਵੀ ਨਹੀਂ, ਉਹ ਗੱਲ ਨਹੀਂ ਹੈਗੀ।
ਆ ਲੈ।
ਨਾਲੇ ਤਾਂ ਚੀਜ਼ ਬਣਵਾ ਲੈਣੀ ਆ, ਫਿਰ ਕਹਿ ਦੇਣਾ ਜੀ ਕਰਿਆ ਹੀ ਨਹੀਂ ਹੈਗਾ, ਫਿਰ ਉੱਥੇ ਗੁੱਸਾ ਆਉਂਦਾ। ਇਹਦੇ ਨਾਲੋਂ ਬੰਦਾ ਪਿੱਛੇ ਹਟ ਜਾਓ, ਕਰੋ ਹੀ ਨਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਸਿੱਖਿਆ ਹੈ, ਇੰਨੀ ਵਧੀਆ ਸਿੱਖਿਆ ਤੇ ਸੁਣ ਲਓ ਜੀ ਧਿਆਨ ਨਾਲ, ਜਿਹੜੇ ਕਰਦੇ ਨਾ ਉਹ ਕਰਿਆ ਨਾ ਕਰੋ ਬਸ।
ਹਾਂ ਹਾਂ, ਸੁਣੋ,
ਮੈਂ ਤਾਂ ਬਾਈ ਕੁਛ ਨਹੀਂ ਕਹਿੰਦੀ ਹੈਗੀ।
ਚਲੋ
ਲੈ ਹੁਣ ਇੰਨਾ ਕੁਝ ਬੋਲ ਕੇ ਕਹਿੰਦੀ ਮੈਂ ਤਾਂ ਕੁਝ ਨਹੀਂ ਕਹਿੰਦੀ।
ਮੈਂ
ਐਡੇ ਐਡੇ ਭਾਸ਼ਣ ਦੇ ਕੇ ਕਹਿੰਦੀ ਮੈਂ ਤਾਂ ਕੁਝ ਨਹੀਂ ਕਹਿੰਦੀ। ਲੈ
ਮੈਂ ਤਾਂ ਸੰਦੀਪ ਨੂੰ ਕਿਹਾ ਵੀ ਹੁਣ ਸਮਝ ਜੀ
ਹਾਂ ਹਾਂ, ਤੂੰ ਹੁੱਕਾ ਪਾਣੀ ਤਾਂ ਵਿੱਕੀ ਦਾ ਬੰਦ ਕਰਦੀ ਤੂੰ।
ਹਾਂ ਕਿ
ਵੀ ਨਾਲੇ ਤਾਂ ਵਿੱਕੀ ਕੰਮ ਕਰਵਾਉਂਦਾ, ਨਾਲੇ ਫਿਰ ਉੱਪਰ ਤੇ ਪੋਚੇ
ਉਹ ਬਸ
ਕਹਿ ਤਾਂ ਦਿੱਤਾ ਮੈਂ।
ਪਾਉਂਦਾ।
ਆਹੀ ਤਾਂ ਪੰਗਾ ਹੈ ਜ਼ਿਆਦਾ ਨਾ ਆਏ।
ਹਾਂ ਹਾਂ
ਸੰਦੀਪ ਕਹਿੰਦੇ ਤੀਆ ਰਲਿਆ ਕੰਮ ਗਲਿਆ, ਆਪਾਂ ਦੋ ਜਾਂ ਸੁੱਖੋ ਰਲ ਗਈ ਵਿੱਚ, ਫਿਰ ਉਹ ਪੰਪ ਜੇ ਮਾਰ ਦਿੰਦੀ।
ਹਾਂ, ਗੱਲਾਂ ਚ ਨਾ ਆਇਆ ਕਰੋ।
ਚੱਲ ਮੈਨੂੰ ਤਾਂ ਸੰਦੀਪ ਮੌਜਾਂ ਹੋ ਗਈਆਂ, ਤੂੰ ਸਾਗ ਬਣਾਈ, ਮੈਂ ਤਾਂ ਮੱਕੀ ਦੀ ਰੋਟੀ ਬਣਾ ਕੇ ਖਾਊਂਗੀ।
ਤੂੰ ਕਾਹਤੇ ਨਹੀਂ ਬਣਾਉਂਗੀ? ਮੈਨੂੰ ਕੌਣ ਬਣਾ ਕੇ ਦਊਗਾ ਸਾਗ?
ਨਹੀਂ ਨਹੀਂ, ਮੈਂ ਤਾਂ ਮੇਰੇ ਤਾਂ ਕਰਿਆ ਹੋਇਆ ਗਲਤ ਹੁੰਦਾ।
ਤੇਰਾ ਕਰਿਆ ਵਾ ਗਲਤ ਹੁੰਦਾ ਨਾ, ਮੈਂ ਤੇਰਾ ਗਲਤ ਸਾਗ ਖਾਣਾ।
ਓ ਯਾਰ ਬਸ ਕਰ, ਮੈਂ ਨਹੀਂ ਲੜਨਾ ਚਾਹੁੰਦੀ, ਮੇਰਾ
ਆ
ਲੜਨਾ ਪਤਾ
ਦਿਮਾਗ ਨਹੀਂ,
ਲੜਨ ਦੀ ਗੱਲ ਆ।
ਆਏ ਚ ਲੜਨੇ ਦੀ ਗੱਲ।
ਮੈਨੂੰ ਚੁੱਪ ਰਹਿਣ ਦੇ ਬਸ।
ਨਹੀਂ, ਮੈਂ ਤਾਂ ਤੇਰਾ ਗਲਤ ਸਾਗ ਖਾਣਾ,
ਗਲਤ ਸਾਗ।
ਮੈਂ ਨੀ ਤੈਨੂੰ ਦੇਣਾ।
ਮੈਨੂੰ ਨਹੀਂ ਪਤਾ। ਮੈਂ ਤਾਂ ਚਾਹੇ ਟੇਢਾ ਬਣਾ ਚਾਹੇ ਮਿੱਢਾ ਬਣਾ, ਉਹੀ ਖਾਣਾ ਮੈਂ ਤਾਂ ਬਸ।
ਹਾਂ,
ਮੈਂ ਨਹੀਂ ਵਧੀਆ ਬਣਾਉਂਦੀ ਹੈਗੀ, ਨਾ ਮੈਨੂੰ ਆਉਂਦਾ ਬਣਾਉਣਾ।
ਨਾ ਜੀ, ਉਹ ਵਿੱਕੀ ਨੇ ਗੱਲ ਕਹੀ, ਤੀਆ ਰਲਿਆ ਕਰਮ ਗਲਿਆ।
ਕੰਮ ਗਲਿਆ।
ਹੁਣ ਮੈਂ ਕਾਹਤੋਂ ਸੰਦੀਪ ਦੇ ਹੱਥ ਦਾ ਖਾਵਾਂ ਬਈ?
ਹਾਂ, ਬਸ ਗੱਲ।
ਨਹੀਂ, ਤੈਨੂੰ ਖਾਣਾ ਪੈਣਾ,
ਤੀਆ ਮੈਂ ਕਾਹਨੂੰ ਰਲਾਉਣਾ ਵਿੱਚ?
ਹਾਂ
ਖਾਣਾ ਪੈਣਾ ਤੈਨੂੰ ਦੇ ਹੱਥ।
ਜੇ ਮੈਂ ਮਿੱਠਾ ਸੋਡਾ ਪਾ ਕੇ ਦੇਤਾ ਫੇਰ ਦੱਸ
ਨਹੀਂ,
ਹਾਂ ਫੇਰ ਹਾਂ
ਪਾਪਾ ਹਨਾ।
ਤੈਨੂੰ ਆਪਣਾ ਵੀ ਬਣਾਉਣਾ ਪੈਣਾ ਤੈਨੂੰ ਕਿਸੇ ਵੀ ਹਾਲਤ 'ਚ।
ਹਾਂ ਕਿਉਂ?
ਨਾ ਮੈਂ ਤਾਂ ਗੱਲ ਖਤਮ ਕਰਤੀ ਤੀ ਵੀ ਮਾਮੀ ਜਦ ਤੂੰ ਆਉਂਗੀ ਹੁਣ ਜਿਆਦੇ ਸਾਗ ਬਣੂਗਾ ਬਸ।
ਹਾਂ
ਮੈਂ ਉੱਥੇ ਤੇ ਬਣਾ ਕੇ ਭੇਜ ਦਿਆ ਕਰੂੰਗੀ ਆਪਣੇ ਭਾਈ ਵਾਲੇ
ਹੋ
ਆਏ ਹੋਰ ਆਏ ਹੋਰ,
ਡੱਬਾ।
ਲੈ ਲੈ
ਲੈ ਲੈ,
ਯਾਰ ਆ ਦੇ,
ਨਹੀਂ ਹੈ ਨੇਤਰ,
ਆ ਹੁੰਦਾ ਆਏ ਹੁੰਦਾ, ਇਹ ਹੁੰਦੀ ਰੂ।
ਇਹ ਰੂਹ ਹੁੰਦੀ ਆ। ਮਾਮੀ ਨੇ ਕਹਿਤਾ ਮੈਂ ਖਾ ਲਿਆ, ਇਹ ਰੂਹ ਹੁੰਦੀ ਇਹ।
ਹਾਂ ਬਸ ਉਹਨਾਂ ਨਾਲ ਭਾਵੇਂ ਉੱਥੇ ਤੇ ਆਵੇ ਚਾਹੇ ਨਾ ਆਵੇ, ਉਹ ਗੱਲ ਵੱਖ ਹੈ।
ਹਾਂ, ਇਹ ਇਹਨਾਂ ਦਾ
ਤੁਸੀਂ ਸੜੀਆਂ ਹੋਈਆਂ ਮੈਨੂੰ ਲੱਗੀਆਂ, ਮੇਰੇ ਤੇ ਲੱਗੀਆਂ ਸੁਣਨ ਆਉਣਾ।
ਨਹੀਂ ਫੇਰ
ਆ ਸੜੀਆਂ ਹੋਈਆਂ ਕਹਿ ਤਾ ਦੀਦੀ
ਬਸ
ਨਹੀਂ
ਆਪਾਂ ਨੂੰ।
ਹਾਂ ਨਹੀਂ, ਸੱਚੀ ਸੜੀ ਹੋਈ ਸੋਚ ਸੱਚ।
ਨੇਤਰ, ਮੈਂ ਸਾਗ ਦਾ ਡੱਬਾ ਭੇਜ
ਹਾਂ ਮੈਂ ਗਲਤ ਹੋ ਗਿਆ, ਮੇਰੇ ਤੇ ਸੜੀ ਹੋਈ ਸੋਚ।
ਅਸੀਂ ਤਾਂ ਮੈਂ ਤਾਂ ਸੜੀ ਹੋਈ ਆ, ਮੈਂ ਜਿਹੜੀ ਸੜੀ ਹੋਈ ਸੋਚ ਮੈਂ
ਮੈਂ ਤਾਂ ਸੜੀ ਹੋਈ ਦੇ ਹੱਥ ਦੀਆਂ ਹੀ ਖਾਣੀਆਂ, ਮੁਸਕ ਮਾਰੇ ਚਾਹੇ ਸਾਗ ਦੇ।
ਨਹੀਂ।
ਸੜੀਆਂ ਹੋਈਆਂ ਰੋਟੀ ਖਾਣੀ ਆ, ਸੜੀ ਹੋਇਆ ਸਾਗ ਖਾਣਾ।
ਹਾਂ
ਮੈਂ ਨਹੀਂ ਬਣਾ ਸਕਦੀ।
ਮੈਂ ਪਤਾ ਇੱਕ ਗੁਰਮੰਤਰ ਮੈਂ ਪੜ੍ਹ ਲਿਆ।
ਹਾਂ
ਉਹ ਆਇਆ ਵੀ ਇਹਨਾਂ ਦਾ ਮੈਂ ਸੋਚ ਲਿਆ ਵੀ ਇਹਨਾਂ ਦਾ ਕਿਆ ਚੱਲਦਾ। ਮੈਂ ਪਾਪਾ ਜੀ ਨੂੰ ਕਹਿ ਦਿੰਦਾ ਫੋਨ ਕਰਕੇ ਵੀ ਐਂ ਕਹਿ ਦਿਓ ਅੱਜ ਜਾਂਦੀ ਸੁਖਬੀਰ ਨੂੰ, ਸੁਖਬੀਰ ਪੁੱਤ ਸਾਗ ਬਣਾ ਲਿਓ।
ਹਾਂ ਨਾ ਬਾਤ।
ਨਾ ਜਵਾਬ ਦੇਣ ਜੋਗੀਆਂ, ਚਾਹੇ ਕਿ ਵਿੱਚੇ ਵਿੱਚ ਬੜਾ ਉਬਾਲੇ ਮਾਰੀ ਜਾਣ ਵੀ ਕਿੱਥੇ ਛੇੜਤਾ ਪਾਪਾ ਜੀ ਨੇ ਸਿਆਪਾ।
ਹਾਂ ਹਾਂ
ਨਹੀਂ, ਪਾਪਾ ਜੀ ਨੂੰ ਕੋਈ ਕੰਮ ਨੂੰ
ਹੂੰ
ਉਹ ਚੱਲ ਉਹ ਮੈਂ ਜਵਾਬ ਨਹੀਂ ਦਿੰਦੀ, ਮੈਂ ਤਾਂ ਹੀ ਤਾਂ ਕਹਿੰਦਾ
ਜਵਾਬ ਨਹੀਂ ਦਿੰਦੇ,
ਹਾਂ
ਚਾਹੇ ਅੰਦਰ ਤੇ ਖੁਸ਼ ਆ ਚਾਹੇ ਨਹੀਂ ਖੁਸ਼, ਤੁਹਾਨੂੰ ਬਣਾਉਣਾ ਪੈਣਾ ਉਹ।
ਖੁਸ਼ ਹੋ ਕੇ ਬਣਾਉਂਦੇ ਅਸੀਂ।
ਫੇਰ ਠੀਕ ਹੈ, ਠੀਕ ਹੈ।
ਮੈਂ ਗੱਲ ਕਰ ਇੱਕ ਐਗਜ਼ਾਮਪਲ ਆ।
ਫਿਰ ਸਾਡੇ ਕਿਸੇ ਤੇ ਖੁਸ਼ ਹੋ ਕੇ ਨਹੀਂ ਬਣਾਉਣਾ ਤੁਸੀਂ ਜੀ, ਪਾਪਾ ਜੀ ਤੇ ਖੁਸ਼ ਹੋ ਕੇ ਬਣਾਤਾ, ਹੋਰ ਕਿਆ ਚਾਹੀਦਾ ਸਾਨੂੰ?
ਹਾਂ, ਹੋਰ ਕਾ ਚਾਹੀਦਾ ਤੁਹਾਨੂੰ?
ਹੁਣ ਨੇਤਰ ਆ ਗਿਆ ਸਾਡਾ ਬਾਪੂ ਜਿੰਦਾਬਾਦ, ਅਸੀਂ ਬਾਪੂ ਦੇ ਪਿੱਛੇ ਹੋ ਜਾਇਆ ਕਰਨਾ, ਅੱਗੇ ਕਰ ਦਿਆ ਕਰਨਾ ਵੀ ਸਾਗ ਲੈ ਜਾਓ ਬਾਈ ਬਾਪੂ।
ਨਾ ਹੋਰ ਇਹ ਜਵਾਬ ਨਹੀਂ ਦਿੰਦੀਆਂ, ਇਹ ਤਾਂ ਸੇਵਾ ਤਾਂ ਬਥੇਰੀਆਂ ਕਰਦੀਆਂ ਪਾਪਾ ਜੀ ਦੀ, ਤਾਂ ਮਤਲਬ ਨਹੀਂ, ਕਦੇ ਵੀ ਗਲਤ ਨਹੀਂ।
ਹਾਂ, ਕਦੇ ਵੀ ਉਹਨਾਂ ਦਾ ਕਹਿਣਾ ਮੋੜਿਆ ਹੀ ਨਹੀਂ ਇਹਨਾਂ ਨੇ
ਹਾਂ ਮੋੜਿਆ ਨਹੀਂ ਹੈਗਾ।
ਪਾਪਾ ਜੀ ਤਾਂ ਟਾਈਮ ਨੂੰ ਸਾਗ ਲਿਆ ਕੇ ਰੱਖ ਦਿੰਦੇ ਆ,
ਹੂੰ
ਹਾਂ
ਜਿੱਦਣ ਉਹਨਾਂ ਨੇ ਬਣਾਉਣਾ।
ਜਿੱਦਣ ਲਿਆਉਣਾ ਹੁੰਦਾ ਉਹਨਾਂ ਨੇ।
12 ਵਜੇ ਅਸੀਂ ਧਰ ਦਿੰਦੇ ਆ, ਫਿਰ ਅਸੀਂ ਦੇ
ਹਾਂ,
ਦੇਖੋ, ਇਹ ਟਾਈਮ ਨੂੰ ਲਿਆ ਕੇ ਰੱਖ ਦਿੰਦੇ ਆ। ਅੱਜ ਅਸੀਂ ਬਣਾਉਣਾ ਦਾ ਸਾਗ ਆ, ਅਸੀਂ ਤਾਂ ਇਹ ਟਾਈਮ ਨੂੰ ਚੜਾ ਵੀ ਦਿੱਤਾ ਉੱਪਰ, ਦੇਖ ਲਓ।
ਹਾਂ।
ਇਹ ਦੇਖੋ ਤੁਸੀਂ, ਇਹ ਬਹਾਦਰੀ ਦੇਖੋ ਸਾਡੀ।
ਅੱਧਾ ਬਣਿਆ ਵਾ ਸਾਡਾ ਸਾਗ, ਅੱਧੇ ਰਿਸ਼ਤਾ ਹੋ ਵੀ ਗਿਆ।
ਹਾਂ
ਹੂੰ
ਆਏ ਆ ਗੱਲ ਬਈ। ਹੁਣ ਇਹਦੇ ਤੜਕੇ ਦਾ ਤੁਸੀਂ ਸਮਾਨ ਤਿਆਰ ਕਰੋ ਬਸ ਵਧੀਆ ਜਾ।
ਹੂੰ ਤੜਕੇ ਨੇ ਜਾਣਾ ਦੇਖੋ, ਅਸੀਂ ਅੱਧਾ ਅੱਧਾ ਅਨਾਨਾਸ ਖਾ ਲਿਆ, ਅੱਧਾ ਰਹਿ ਗਿਆ ਤੁਹਾਡਾ।
ਅੱਛਾ
ਜਾਂ ਤੁਸੀਂ ਹੋ ਗਿਆ ਫ੍ਰੀ ਫੇਰ ਖਾਓ।
ਅਸੀਂ ਤਾਂ ਮੈਂ ਤਾਂ ਖਾਣਾ ਨਹੀਂ,
ਹੈ
ਦੀਦੀ ਨੂੰ ਵੀ ਦੇ ਦਿੰਦਾ ਥੋੜਾ ਜਿਹਾ, ਇੱਧਰ ਗਏ।
ਅੱਧਾ ਸਾਰਾ ਆਪੇ ਖਾਓਗੇ, ਸਾਨੂੰ ਇੱਕ ਇੱਕ ਫਾੜੀ ਦੇ ਕੇ
ਖਾਣਾ ਹੀ ਨਹੀਂ ਕਿਤੇ।
ਮੈਂ ਔਨ ਰਿਕਾਰਡ ਆ ਜੀ, ਮੈਂ ਜਾਂ ਵੱਢਦਾ ਤਾਂ ਥੋੜਾ ਜਿਹਾ ਦੇ ਦਿਓ ਮੈਨੂੰ।
ਹਾਂ
ਤੇ ਦੂਈ ਵਾਰ ਦੇਣਾ ਨਹੀਂ ਤਾਂ
ਫਿਰ ਦੂਈ ਵਾਰ ਕਿਆ ਮਤਲਬ ਹੈ? ਜਾਂ ਤਾਂ ਪਹਿਲੀ ਥੋੜਾ ਜਿਹਾ ਕਹਿ ਤਾਂ ਦੂਈ ਦਾ ਕਿਆ ਮਤਲਬ ਹੈ ਫਿਰ?
ਲੈ
ਥੋੜੇ ਜਿਹੇ ਦਾ ਮਤਲਬ ਪਤਾ ਕੀ ਹੁੰਦਾ ਪੁੱਤ, ਵੀ ਮੈਨੂੰ ਸਵਾਦ ਨਹੀਂ ਲੱਗਦਾ, ਬਸ ਮੈਨੂੰ ਥੋੜਾ ਜਿਹਾ ਦਿਓ ਜੀ।
ਹਾਂ
ਫਿਰ ਮੈਨੂੰ ਜਦ ਸਵਾਦ ਲੱਗਿਆ ਮੁੜ ਕੇ ਦੇਣਾ ਨਹੀਂ ਤਾਂ ਪੁੱਛ ਤੁਹਾਨੂੰ ਵੀ ਨਹੀਂ ਦਿੱਤਾ।
ਫਿਰ ਮੁੜ ਕੇ ਤੂੰ ਕਹੇਂਦੀ ਵੀ ਮੈਨੂੰ ਹੋਰ ਦੇ ਦਿਓ। ਨਹੀਂ ਉਹ ਤਾਂ ਹੁਣ ਗੱਲ ਸੁਣ, ਅੱਧਾ ਬਚ ਗਿਆ ਉਹ, ਮੈਂ ਸੁਖਬੀਰ ਦਾ ਬਚ ਗਿਆ, ਤੁਸੀਂ ਆਪਣਾ ਅੱਧਾ ਖਾ ਲਿਆ ਉਹ।
ਹਾਂ,
ਮੈਂ ਕਦ ਖਾਧਾ?
ਉਹ ਤਾਂ ਨਵੇੜਤੀ ਨਵੇੜਤੀ ਗੱਲ ਉਹਨੇ।
ਗੱਲ ਸਹੀ ਹੈ, ਸਹੀ ਹੈ।
ਹਾਂ,
ਤਾਂ ਜਦ ਪਹਿਲੇ ਹੀ ਕਹਿਤਾ ਵੀ ਥੋੜਾ ਜਿਹਾ ਦੇ ਦੋ, ਇਹਦਾ ਮਤਲਬ ਤੈਨੂੰ ਭਾਈ ਖਾਣ ਦੀ ਤੇਰੀ ਰੂਹ ਨਹੀਂ, ਤੈਨੂੰ ਮੁੜ ਕੇ ਤਾਂ ਪੁੱਛੀਏ ਮੈਂ ਬੇਇੱਜ਼ਤੀ ਕਰਾਉਂਦਾ ਤੈਨੂੰ, ਮੈਂ ਵੱਢ ਕੇ ਦਿੰਦਾ। ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਵੀ ਮੈਂ ਖਾਣਾ ਨਹੀਂ, ਫਿਰ ਤਾਂ ਮੂਹਰੇ ਤਾਂ ਐਂ ਕਹਿ ਦੇਣਾ ਤਾਂ
ਵਾਹਿਗੁਰੂ ਸਤਨਾਮ।
ਸ਼ੁਕਰ ਆ ਜਦ ਮੂੰਹ ਤੋਂ ਨਿਕਲਿਆ।
ਚੱਲ ਐਂ ਕਰਾਂਗੇ, ਗੱਲ ਸੁਣ ਲਓ, ਅੱਜ ਸ਼ਾਮ ਨੂੰ ਲਿਆਉਂਦੇ ਦੋ ਪੀਸ ਹੋਰ ਉਹਨਾਂ ਨੂੰ ਦੇ।
ਹਾਂ,
ਕਿਆ ਗੱਲ ਕਰਤੀ ਯਾਰ, ਰੂਹ ਹੋਣੀ ਚਾਹੀਦੀ ਖਾਣ ਦੀ ਨਾ, ਕਿਆ ਹੋ ਗਿਆ?
ਕਿਆ ਗੱਲ ਆ?
ਪਰ ਮੈਂ ਇੱਥੇ ਰੁਲਦਾ ਦੇਖਿਆ ਨਾ ਸਮਾਨ ਬਹੁਤ, ਮੈਨੂੰ ਫਿਰ ਥੋੜੀ ਨਫ਼ਰਤ ਹੋ ਜਾਂਦੀ ਫਿਰ ਉਹ ਗੱਲ ਤੇ।
ਉਹ ਰੋਲਿਆ ਨਹੀਂ ਹੈਗਾ, ਉਹ ਰਲ ਜਾ ਵਿੱਚ ਇੰਨੇ ਚ ਫਸੇ ਵੇ ਤੇ ਸੱਟ ਗਿਆ ਤੈਨੂੰ।
ਓਏ ਯਾਰ ਆ ਤੂੰ ਇਹਦੇ ਪਰ ਨਾ ਨਾ ਮੈਂ ਇਹਦੀ ਨਹੀਂ ਗੱਲ ਕਰਦਾ, ਮੈਂ
ਹੋਰ ਹਾਂ
ਹੋਰ ਚੀਜ਼ਾਂ ਵੀ ਬਹੁਤ ਆ।
ਸਮਾਨ ਇੱਥੇ ਰੁਲਦਾ ਦੇਖਦਾ ਅੱਗੇ ਵੀ ਆ, ਵਿਆਹ ਤੋਂ ਪਹਿਲਾਂ ਵੀ ਵਿਆਹ ਪਿਆ ਪਿਆ ਜੀ ਇੱਕਣੀ।
ਹਾਂ,
ਉਧਰ ਮਾਮੀ ਕੋ ਗਏ ਜਿੱਦਣ ਮਾਮੀ ਨੂੰ ਛੱਡਣਗੇ, ਤਿੰਨ ਅਨਾਰ ਐਡੇ ਐਡੇ ਉਹ ਪਿਲ ਪਿਲ ਕਰਦੇ ਤੇ ਉੱਥੇ ਪਏ।
ਹਾਂ, ਤੇਰਾ ਮਾਮਾ ਲੈ ਕੇ ਆਇਆ।
ਮੈਂ ਜੀ
ਸਾਡੇ ਵੀ ਇਹੀ ਕੰਮ ਆ। ਮੈਂ ਤੇਰੇ ਮਾਮੇ ਨੂੰ ਖਿਜੀ ਤੀ, ਮੈਂ ਕਿਹਾ ਕਿਉਂ ਲਿਆਏ ਤੁਸੀਂ ਇੰਨੀ ਦੂਰ ਤੇ? ਸਿੰਮੂ ਨੂੰ ਲਿਆਇਆ ਤਾਂ ਮੈਂ ਕਿਹਾ ਸਿੰਮੂ ਦੀ ਮਾਂ ਨੇ ਸਿੰਮੂ ਨੂੰ ਦਿੱਤਾ ਹੀ, ਤੁਸੀਂ ਲਿਆਏ ਕਿਉਂ?
ਗੱਲ ਉਹ ਵੀ ਠੀਕ ਆ, ਉੱਕਣੀ ਪਏ ਪਿਲ ਮਹਾ ਆ ਕਿਆ ਪਿਆ ਰਾਤ ਨੂੰ ਹਨੇਰੇ 'ਚ ਦੇਖਿਆ ਜਾਂ ਮੈਂ ਚੱਕਿਆ, ਉਹ ਪਿਲ ਪਿਲ ਕਰਨ ਉਹ।
ਹਾਂ, ਖਰਾਬ ਹੋ ਗਏ। ਆਹੋ, ਬਲਕਿ ਨੇਤਰ ਨੇ ਸੋਚਿਆ ਵੀ ਚੱਲ ਠੀਕ ਹੋਊਗਾ, ਜਾਂ ਦੇਖਿਆ ਉਹ ਲਿਪ ਲਿਪ ਕਰ ਅੱਡੇ ਅੱਡੇ ਤੇ
ਹਾਂ, ਇਹ ਚੀਜ਼ਾਂ ਦਾ,
ਕੁਰਸੀ ਕੁਰਸੀ ਲੈ ਕੇ ਦੇ ਉਰੇ।
ਅੱਡੇ ਅੱਡੇ।
ਇਹ ਚੀਜ਼ ਨੂੰ ਤਾਂ ਛੱਡਣਾ ਨਹੀਂ ਚਾਹੀਦਾ ਕਦੇ। ਭੂਆ ਕੱਲ ਦੀ ਉਰੀ ਹੋਇਆ।
ਹਾਂ ਹਾਂ, ਪਰਸੋਂ ਦੀ ਅੱਜ ਜਾਣਾ ਕਹਿੰਦੀ
ਪਰਸੋਂ ਦੀ।
ਕੱਲ ਆਏ ਉਹਨੂੰ ਤੇ ਫਿਰ ਤੁਸੀਂ ਨੇ
ਅੱਛਾ ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੂਆ।
ਲਿਆ ਵੇ
ਸਤਿ ਸ੍ਰੀ ਅਕਾਲ, ਦਮ ਚੜ ਗਿਆ ਮੈਨੂੰ।
ਕੁਰਸੀ ਲਿਆ ਦੇ ਭੂਆ ਨੂੰ।
ਸਤਿ ਸ੍ਰੀ ਅਕਾਲ ਜੀ।
ਗਈ ਲੈਣ ਉਹ।
ਹੁਣ ਖਾਈ ਸਾਗ, ਨਾਲੇ ਪਿਲਾਓ ਭੂਆ ਨੂੰ ਪਾਣੀ ਮੜ ਜਾ ਘੁੱਟ ਜਾ।
ਹੋਰ ਸੁਣਾ, ਠੀਕ ਠਾਕ?
ਸੰਦੀਪ ਪੁੱਤ ਜਾਂ ਪਾਣੀ ਲੈ ਕੇ ਤੁਰ ਕੇ ਆਈ ਨਾ। ਹਾਂ, ਪੀਣਾ ਨਹੀਂ?
ਨਹੀਂ ਪਾਣੀ, ਬਸ ਬੈਠੂ, ਕੁਛ ਨਹੀਂ ਖਾਣਾ।
ਚਾਹ ਪੀਉਂਗੀ ਫਿਰ? ਨਹੀਂ, ਸਾਗ ਤਾਂ ਫਿਰ ਲੇਟ ਬਣਨਾ ਹਲ।
ਕੋਈ ਨਾ ਫਿਰ ਜਦ ਭੁੱਖ ਲੱਗੇ।
ਵੈਰੀ ਗੁੱਡ, ਐਕਣਾ ਗੱਲ ਹੈ ਜਿਹਨੇ ਜਵਾਬ ਦੇਣਾ ਐਕਣਾ ਦੇਣਾ। ਇੱਥੇ ਇੱਥੇ ਜਿਆਦਾ ਇੱਥੇ ਸ਼ਾਮਾਂ ਚ ਨੂੰ ਪੁੱਤ ਇੱਧਰ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਛੋਟੂ ਤਾਂ ਨਹੀਂ ਹਾਕਾ ਮਾਰਦਾ ਥੱਲੇ? ਠੀਕ ਆ,
ਨਾਲ ਦੀ ਨਾਲ ਸਫਾਈ ਵੀ ਜ਼ਰੂਰੀ ਆ।
ਬਿਲਕੁਲ। ਵਿੱਕੀ ਆ ਵੀ ਚੱਕ ਲੈ ਜਾ ਇੱਧਰ, ਜਿਹੜੀ ਇਹਨਾਂ ਨੇ ਉਹ ਪਾਲਕ
ਡੰਗਰਾਂ ਨੂੰ ਪਾਇਆ ਵੀ ਸਾਰਾ।
ਆ ਤਾਂ ਨਹੀਂ ਡੰਗਰਾਂ ਨੇ ਖਾਣਾ।
ਖਾ ਲੈਣਾ। ਹਾਂ,
ਨਹੀਂ
ਹਾਂ,
ਗੇਰ ਦੇ ਫਿਰ ਇਹਨੂੰ ਗੇਰ ਦੇ।
ਖਾ ਲੋਗੇ ਮਾਮੀ?
ਉਹ ਡੰਗਰ ਛੱਡ ਦੇ ਕੁਛ।
ਉਹ ਨਹੀਂ ਕੰਡੇ ਕੁੰਡੇ ਚ
ਨਹੀਂ, ਉਹਨਾਂ ਪਾਸੇ ਕੰਡੇ ਜੇ ਕਿਤੇ ਗਲੇ ਗੁਲੇ ਚ ਨਾ ਫਸ ਜਾਣ ਸਾਲੇ।
ਮੰਮੀ, ਇਹਦੇ ਵਿੱਚ ਮਸਾਲਾ ਘੱਟ ਪਾਓ, ਤੜਕੇ ਖਾ ਲਓ, ਹੈਨਾ।
ਰਹਿਣ ਦੇ ਵਿੱਕੀ।
ਹਾਂ, ਲਸਣ ਹਜੇ ਪਾਇਆ ਹੀ ਨਹੀਂ ਮੈਂ, ਹੁਣ ਲੱਗੀ ਪਾਉਣ।
ਮੈਂ ਪਾਲਕ ਲੈ ਜਾਣਾ। ਇਹਦਾ ਡਸਟਬਿਨ ਚ ਪੈ ਕੇ ਜਿਹੜਾ ਸਮਾਨ ਦੂਆ ਉਹਦੇ ਨਾਲ ਇਹ ਪਹੁੰਚਣਾ। ਉਹ ਜਿੱਥੇ ਕੂੜਾ ਸੁੱਟਿਆ ਵਾ ਉੱਥੇ ਅੱਗ ਲੱਗੂਗੀ ਜਾਂ ਸੁੱਕੂਗਾ। ਆ ਲੈ,
ਹਾਂ, ਭਜਾ ਦੇ।
ਆ ਤਾਂ ਮੈਂ ਇੱਥੇ ਨੂੰ ਗੇਰ ਦੇਣਾ ਮਸ਼ੀਨ ਕੋਲ,
ਹਾਂ, ਐਂ ਕਰਾ ਭਾਂਡੇ ਚੱਕ ਆ, ਜੂਠੇ ਆ ਤਾਂ ਭਾਂਡੇ। ਇਹ ਉੱਧਰ ਰੱਖ ਕੇ ਇਹ ਚ ਪਾ ਲੈ ਚਾਹੇ।
ਉਹਦੇ ਉੱਤੇ ਮਸ਼ੀਨ ਦੇ ਪੰਤਾਲੇ ਪਰ।
ਵਿੱਕੀ ਯਾਰ, ਆਹ ਨਟ ਕਿੱਥੇ ਤੇ ਆਇਆ?
ਕਿਹੜਾ ਨਾਟਾ
ਟਾਕੀਆਂ ਵਾਲੇ ਨਾਟ ਆਏ,
ਆ ਦੇਖ।
ਟਾਕੀਆਂ ਵਾਲੇ
ਟਾਕੀਆਂ ਨੂੰ ਕਿਆ ਹੋ ਗਿਆ ਕਾਤੇ?
ਖੁੱਲ ਜਾਂਦੇ ਆ ਗੇਟ, ਕੱਸ ਕੇ ਖੁੱਲ੍ਹ ਜਿਹੜੀਆਂ ਉਹ ਵਿੱਚ ਤੇ ਲਾਉਂਦੀ ਮੈਂ ਕੱਸਦੀ ਸੀ, ਉਹ ਵਿੰਗਾ ਹੀ ਜਾਈ ਗਿਆ।
ਉਹੀ ਆਇਆ ਵਾ ਸੰਪਰਕ।
ਭੂਆ ਸਿਹਤ ਠੀਕ ਹੈ ਨਾ?
ਠੀਕ ਹੈ, ਚਾਹੀਦੀ ਸੀ ਇਹ ਤਾਂ।
ਹਾਂ, ਹੁਣ ਤਾਂ ਬਸ ਵੀ
ਥੋੜੀ ਪੈਣਾ।
ਮੈਨੂੰ ਦੱਸ ਦਿਓ ਬਸ।
ਬਸ ਇੱਕ ਅੱਧੀ ਮੁੱਠੀ ਵੀਡੀਓ ਚ ਪਾਤਾ ਦਿਖਾ।
ਭੂਆ ਤੂੰ ਹੀ ਦੱਸ ਦੇ ਵੀ ਆਲਣ ਕਾਤੇ ਪਾਉਂਦੇ ਹੁੰਦੇ ਆ, ਮੈਂ ਤਾਂ ਹਰ ਵਾਰ ਪੁੱਛਦਾ।
ਪੈਂਦਾ ਹੁੰਦਾ ਪੁੱਤ ਸਾਗ 'ਚ।
ਸਾਗ ਚ ਆਲਣ ਪੈਂਦਾ ਹੁੰਦਾ?
ਹਾਂ।
ਕਾਤੇ ਪੈਂਦਾ ਹੁੰਦਾ?
ਬਸ ਉਹਨੂੰ ਇੱਕ ਜਿਹਾ ਕਰਨੇ ਨੂੰ।
ਇੱਕ ਜਿਹਾ ਕਰਨਾ ਨਾ, ਚੇੜ ਜੀ ਪਾਉਣ ਨੂੰ ਹੈ।
ਹਾਂ। ਹਾਂ, ਚੇੜ ਜੀ ਪਾਉਣ ਨੂੰ। ਜਿਕਣ ਕੜੀ 'ਚ ਕਰਿਆਟੀ ਪਾਉਂਦੇ ਤਾਂ ਹੀ ਉਹ ਗਾੜੀ ਹੁੰਦੀ ਹੈ।
ਇਹ ਸਾਲੀ ਕੋਈ ਗੱਲ
ਮਿਰਚਾਂ ਪਾ।
ਕੜੀ ਨਹੀਂ, ਕੜੀ ਦੇ ਵਿੱਚ ਜੇ ਅਸੀਂ ਮੰਨ ਲਓ
ਨਹੀਂ ਉਹ ਆਲੂ ਆਲੂ।
ਪਹਿਲਾਂ ਤੜਕ ਕੇ ਦੇਖਣਾ ਵੀ ਕਿਆ ਘੱਟ ਹੈ।
ਪਰ ਇਹ ਨਹੀਂ, ਕਰਿਆਟੀ ਚ ਵੀ ਪੈ ਜਾਂਦੀ ਹੋਣੀ ਫਿਰ ਤਾਂ ਭਾਵੇਂ ਫਿਰ ਆ
ਹਾਂ, ਕਰਿਆਟੀ, ਹਾਂ, ਕਰਿਆਟੀ ਪਾ ਲੈ ਚਾਹੋ ਇਹਦੇ
ਸਾਰਾ ਕੁਝ ਪਾਤਾ ਕਰਿਆ।
ਚਾਹੇ ਫਿਰ ਤਾਂ ਜੇ ਇੱਕੋ ਜਿਹਾ ਕਰਨਾ ਫਿਰ ਤਾਂ ਇਹਦੇ ਵਿੱਚ ਆਪਾਂ ਕਣਕ ਦਾ ਆਟਾ ਵੀ ਪਾ ਸਕਦੇ ਹਾਂ।
ਛੋਲਿਆਂ ਦਾ ਆਟਾ ਪਾ ਲੈ। ਨਾ, ਕਣਕ ਦਾ ਚੀੜਾ ਹੁੰਦਾ ਜ਼ਿਆਦਾ। ਉਹ ਨਾ।
ਫਿਰ ਘੱਟ ਪਾ ਲਵੇ ਉਹਨਾਂ।
ਨਹੀਂ, ਮੱਕੀ ਦਾ ਬੁੱਖਰ ਹੁੰਦਾ।
ਹਾਂ, ਔਖਾ ਹੀ ਆ ਕੰਮ ਹੋਰ। ਅੱਜ ਤੱਕ ਆਲਣ ਬਾਰੇ ਨਹੀਂ ਦੱਸ ਹੋਇਆ ਕਿਸੇ ਤੇ।
ਗਰਮ ਪਾਣੀ ਲਿਆਉਣਾ ਮਾਮੀ?
ਹਾਂ।
ਚਲ ਵਿੱਕੀ ਦਾ ਐਨ ਤੜਕੇ ਨੂੰ ਨੇੜੇ ਲਿਆਇਆ।
ਆਹੀ ਤਾਂ ਆਹੀ ਕੰਮ ਨੇੜੇ ਵਾਲਾ ਬਸ, ਇਹੀ ਤਾਂ ਚਾਣ ਪਾਉਂਦਾ ਸਾਰੇ ਕਾਸੇ ਦਾ।
ਹਾਂ, ਪਰ ਭੂਆ ਮੈਨੂੰ ਐਂ ਦੱਸ, ਜਿਹੜੇ ਪਹਿਲੇ ਡੰਗ ਦਾ ਹੁੰਦਾ ਸਾਗ ਤੁਹਾਡਾ, ਉਹਦੇ ਵਿੱਚ ਤੂੰ ਤੜਕਾ ਲਾਉਂਦੀ ਹੁੰਦੀ ਐ?
ਜੇ ਇਹੀ ਜੂ ਨਾਲ ਕੱਟ।
ਹਾਂ, ਤੜਕਾ ਲਾ ਕੇ ਹੀ ਖਾਣਾ।
ਹਾਂ, ਆਪਣਾ ਸਵਾਦ ਹੈ।
ਪਰ ਇਹ ਭਾਵੇਂ ਪਹਿਲੇ ਡੰਗ ਦਾ ਚਾਹੇ ਚੌਥੇ ਡੰਗ ਦਾ।
ਚਲੋ ਦੱਸ ਦਾ।
Very good.
ਇਹ ਤਾਂ ਸੱਤਵੇਂ ਡੰਗ ਵੀ ਹੋ ਜਾਂਦਾ ਸਾਗ ਤਾਂ।
ਨਹੀਂ, ਹੁਣ ਸਾਰੇ ਨੂੰ ਨਾ ਨਾ ਤੜਕਾ ਲਾਇਓ, ਜਿੰਨਾ ਆਪਾਂ ਨੇ ਖਾਣਾ ਉਨੇ ਨੂੰ ਲਾ ਲਿਓ ਤੜਕਾ, ਹਨਾ?
ਉਹਨਾਂ ਨੂੰ ਲਾਉਣਾ।
ਹਾਂ, ਸਾਡੇ ਤਾਂ ਸਾਰੇ ਨੂੰ ਲਾ ਦਿੰਦੇ ਆ, ਫੇਰ ਕੱਲ ਨੂੰ ਦੂਏ ਦਿਨ ਫੇਰ ਤੜਕਾ ਲੱਗੇ ਸਾਰੇ ਨੂੰ ਲਾਉਣਾ, ਉਹਦੇ ਅਗਲੇ ਦਿਨ ਫੇਰ ਸਾਰੇ ਨੂੰ ਲਾਉਣਾ।
ਪਰ ਪਹਿਲੇ ਡੰਗ ਨੂੰ ਤੜਕਾ ਲਾਈਦਾ ਨਹੀਂ ਹੁੰਦਾ।
ਮਾਮੀ ਕਹਿੰਦੀ ਮੈਂ ਨਿਆਣੇ ਉਹ ਚੱਲ ਦੇਖਿਆ।
ਇਹ ਅੱਗੇ ਖਾ ਲੇ ਕਰਦੇ ਤੇ ਚਾਰ ਤਾਜ਼ਾ, ਹੁਣ ਨਹੀਂ ਖਾਂਦੇ।
ਹਾਂ,
ਥੋੜਾ ਭਾਈ ਥੋੜਾ।
ਹੁਣ ਨਹੀਂ ਖਾਂਦੇ ਨਾ
ਮਾਮੀ ਸਾਡੇ ਭੂਆ ਸਾਡੇ ਹੁਣ ਵੀ ਖਾਂਦੇ ਐਵੇਂ ਹੀ।
ਨਹੀਂ ਖਾਂਦੇ ਹੁਣ ਤਾਂ। ਉਹ ਹਾਂ, ਖਾਂਦੇ ਆ ਇਹਦੇ ਪਿੱਛੇ ਪਿੱਛੇ।
ਫਿਰ ਤੁਸੀਂ ਬੈਕਵਰਡ ਏਰੀਏ ਵਾਲੇ ਆ ਨਾ ਹਲ, ਤੁਸੀਂ ਐਡਵਾਂਸ ਨਹੀਂ ਹੋਏ, ਐਡਵਾਂਸ ਨਹੀਂ ਨਾ ਹੋਏ ਤੁਸੀਂ।
ਓਹੋ, ਬੱਲੇ ਬੱਲੇ।
ਐਡਵਾਂਸ ਹੋ ਥੋੜਾ ਜਿਹਾ ਐਡਵਾਂਸ। ਹੁਣ ਪਤਾ ਮਾਮੀ ਕਹਿੰਦੀ ਵੀ ਉਹਨੇ ਕਾਕੂਰਾਂ ਨੇ ਜਾਣਾ ਨਾ ਉੱਥੇ ਨੂੰ ਰੋਡ ਜੀ ਨੂੰ, ਕਹਿੰਦੀ ਇੱਕ ਡੋਲੀ ਉਹਨਾਂ ਨੂੰ ਵੀ ਭਰ ਕੇ ਦੇ ਦੇਣੀ ਸਾਗ ਦੀ, ਦੋ ਤਿੰਨ ਦਿਨ ਜਿੰਨਾ ਦਿਨ ਮੈਂ ਉਰੇ ਆ ਉਹਨਾਂ ਦੇ ਨਿਕਲ ਜੂਗੇ ਵੀ ਵਿੱਚ ਤੇ ਸਾਰੇ ਨੂੰ ਤੜਕੇ ਪਰੇ ਕਰਨਾ ਤੇ ਐ ਕਿੰਨਾ ਕਾ ਇਹ ਇਹਦਾ ਲੱਭਿਆ ਹੋਇਆ ਨਹੀਂ ਮਿਲਣਾ ਸ਼ਾਮ ਨੂੰ।
ਹੂੰ ਹਾਂ, ਚਲ ਹਾਂ, ਇਹ ਵੀ ਠੀਕ ਹੈ। ਪਤਾ ਨੀ
ਫਿਰ ਤਾਂ ਸ਼ਾਮ ਨੂੰ।
ਨਿਆਣਾ ਵਿਆਹ ਵਾਲੇ ਦਿਨ ਨਹੀਂ ਲੱਭਿਆ ਹੋਇਆ ਮਿਲਿਆ।
ਮਾਮੀ ਮੇਰੇ ਜੋਗੀ ਨਾ ਛੋਟਾ ਜਿਹਾ ਡੋਲੂ ਭਰ ਦੀ।
ਕਿਉਂ, ਤੈਂ ਕਿੱਥੋਂ, ਤੈਂ ਵੀ ਲੈ ਕੇ ਜਾਣਾ ਹੁਣ?
ਮੈਂ ਤਾਂ ਆਪਣਾ ਲੁਕੋ ਕੇ ਰੱਖ ਲੈ।
ਇਹਨਾਂ ਦਾ ਸਾਲਾ ਲਕੋ। ਇਹਨਾਂ ਨੇ ਕਿਆ ਕਰਿਆ ਜੀ ਨਾ, ਜਦ ਸਵੇਰੇ ਬਾਬਿਆਂ ਨੂੰ ਭੋਗ ਲਵਾਇਆ ਉਦਣ ਆਪਾਂ ਨੇ ਥੱਲੇ ਸਾਰਾ ਸਮਾਨ ਹਲਵਾਈ ਨੇ ਬਣਾਤਾ ਨਾ, ਮੈਨੂੰ ਕਹਿੰਦਾ ਭੋਗ ਲਵਾ ਜਾ।
ਹੂੰ
ਭੋਗ ਲਵਾ ਕੇ ਜੀ ਚਲ ਮਹਾ ਮੈਂ ਸਾਗ ਦੋ ਮੱਕੀ ਦੀਆਂ ਰੋਟੀਆਂ ਨਾਲ ਆਏ, ਕਹਿੰਦੇ ਸਵਾਦ ਬਹੁਤ ਆ। ਜਦ ਹਰੇ ਵਾਲੀ ਭਾਬੀ ਕਹਿੰਦੀ ਮੈਂ ਇੱਕ ਡੋਲੂ ਭਰ ਕੇ ਇੱਥੇ ਲੁਕੋ ਕੇ ਰੱਖ ਲਵਾਂ। ਉਹ ਡੋਲੂ ਭਰਿਆ ਇਹਨਾਂ ਨੇ, ਢੱਕਣ ਲਾਇਆ, ਉਸਲਾ ਰਸੋਈ ਦੇ ਵਿੱਚ ਕਬੜਾਂ ਦੇ ਵਿੱਚ ਰੱਖਤਾ।
ਓਹੋ,
ਸ਼ਾਮ ਨੂੰ ਇਹਨਾਂ ਨੇ ਰੋਟੀ ਖਾਧੀ ਮਟਰ ਪਨੀਰ ਨਾਲ। ਜਦ ਗੱਲ ਚੱਲੀ ਵੀ ਸਾਲਾ ਸਾਗ ਕਿੱਥੇ ਗਿਆ, ਸੰਦੀਪ ਕਹਿੰਦੀ ਮੈਂ ਤਾਂ ਸਾਗ ਖਾਣਾ, ਵੀ ਸਾਗ ਦਾ ਡੋਲੂ ਭਰਾਇਆ ਤਾਂ ਇੱਕ।
ਹਾਂ,
ਭਾਬੀ ਨੂੰ ਫੋਨ ਕਰਿਆ, ਕਹਿੰਦੀ ਵੀ ਉਹਦੇ 'ਚ ਪਿਆ, ਕਹਿੰਦੀ ਕਬੜਾਂ ਦੇ ਵਿੱਚ।
ਹਾਂ,
ਉਹਦੇ ਵੀ ਨਹੀਂ ਦਿਮਾਗ ਕੰਮ ਕਰਿਆ ਵੀ ਸਾਲੇ ਨੂੰ ਫਰਿੱਜ 'ਚ ਰੱਖਾਂ, ਉਹ ਖੱਟਾ ਗਿਆ ਹੋਣਾ।
ਉਹ ਖੱਟਾ ਹੋ ਗਿਆ ਹੁਣ ਪਿਆ।
ਮੈਂ ਵੀ ਐਨ ਚਾਰ ਪਿਆਜ਼ ਚੀਰੇ, ਅੱਧੀ ਕੜਛੀ ਦੇਸੀ ਘੀ ਦੀ ਪਾਈ, ਹੈਂ, ਦੋ ਸਲੀਆਂ ਲਸਣ ਦੀਆਂ ਛਿੱਲੀਆਂ ਵੀ ਚੱਲ ਐਨ
ਹਾਂ ਹਾਂ,
ਉਹ ਖੁਸ਼ ਵੀ ਹੋ।
ਵਧੀਆ ਜਿਹਾ ਤੜਕਾ ਪੂਰਾ ਐਨ ਰੂਹ ਨਾਲ ਤੜਕਾ ਲਾਇਆ।
ਤੜਕੇ ਮੈਂ ਕਿਹਾ ਜੀ ਜਿੱਥੇ ਤੜਕਾ ਲੱਗ ਰਿਹਾ ਤਾਂ ਮੈਂ ਉੱਪਰ ਪਿਆ ਤਾਂ ਥੱਲੇ ਤੇ ਤੁਹਾਡੇ ਤੜਕੇ ਵਾਲੀ ਵਾਸ਼ਨਾ ਉੱਪਰ ਨੂੰ ਆਵੇ।
ਹਾਂ, ਤੁਸੀਂ ਰੋਟੀ ਖਾ ਗਏ ਤੇ ਜਦ ਸਬਜ਼ੀ ਦਾ।
ਮੈਂ ਤਾਂ ਨਿਬੇੜ ਗਿਆ ਤਾਂ ਆਪਣਾ ਕੰਮ।
ਹਾਂ,
ਮੈਂ ਕਿਹਾ ਲੈ ਵੀ ਸਾਗ ਨੂੰ ਤੜਕਾ ਲੱਗਣ ਲੱਗਿਆ ਵਾ ਥੱਲੇ, ਹੁਣ ਮੈਂ ਕਿਆ ਕਰਾਂ, ਮੈਂ ਮੂੰਹ ਪੱਟ ਕੇ ਪਰਲੇ ਪਾਸੇ ਨੂੰ ਪੈ ਗਿਆ।
ਹਾਏ ਹਾਏ,
ਮੋਗਾ ਵੀ ਮੇਰੇ ਕੋਲ ਨੂੰ ਨਿਕਲੇ ਪਤਾ ਉੱਪਰ।
ਹਾਂ, ਉਹਦੀ ਖੁਸ਼ਬੂ ਬਹੁਤ, ਚਿਮਨੀ ਦਾ ਮੌਕਾ ਹੁੰਦੀ ਹੈ
ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਸੀ।
ਹਾਂ
ਖੁਸ਼ਬੂ। ਜਦ ਮੈਂ ਤੜਕਾ ਤੁੜਕਾ ਲਾ ਕੇ ਮੈਂ ਵੀ ਇੱਕ ਵਾਰ ਲੂਣ ਮਿਰਚ ਬਰਾਬਰ ਕਰ ਲਾਂ ਵੀ ਦੁਬਾਰਾ ਦੁਬਾਰਾ ਨਾ ਮੰਗਣ, ਜਾਂ ਬੁਰਕੀ ਲਾ ਕੇ ਮੂੰਹ 'ਚ ਪਾਈ, ਮੈਂ ਸਾਲਾ ਤੜਕਾ ਲਾਉਂਦੇ ਲਾਉਂਦੇ ਖੱਟਾ ਹੋ ਗਿਆ।
ਹੂੰ
ਮੈਂ ਵੀ ਪਤਾ ਇਹ ਕਿਆ ਹੋ ਸਾਲਾ ਸਾਗ ਤਾਂ ਅੱਜ ਬਣਿਆ।
ਨਹੀਂ, ਇਹ ਗੱਲ ਪਤਾ ਥੱਲੇ ਕਿ ਹਲਵਾਈ ਕੋਲ ਚੱਲੀ।
ਹਾਂ
ਹਲਵਾਈ ਕਹਿੰਦਾ ਡੋਲੀਆਂ ਦੀਆਂ ਡੋਲੀਆਂ ਭਰ ਕੇ ਗਾਇਬ ਹੋਈਆਂ ਹੈਂ।
ਹਾਂ
ਮੈਂ ਕਿਹਾ ਡੋਲੀਆਂ ਦੱਸੋ, ਕਹਿੰਦੇ ਕਾਤੇ ਅਸੀਂ ਨਾਂ ਨਹੀਂ ਲੈਣਾ ਕਹਿੰਦੇ ਕਿਸੇ ਦਾ
ਫੇਰ ਉਹ ਤਾਂ ਖੱਟਾ ਹੋ ਗਿਆ।
ਫਿਰ
ਫੇਰ ਮੇਰੇ ਯਾਦ ਆਇਆ ਵੀ ਕਿਹੜਾ ਤੁਸਕੇ ਨੂੰ ਸਾਗ ਲੱਗਿਆ ਹੋਇਆ ਤਾਂ ਵੀ ਉਹ ਸਾਗ ਉੱਥੇ ਹੀ ਪਿਆ ਹੋਣਾ।
ਹੋਣਾ ਹੀ ਤਾਂ ਫਿਰ। ਹਾਂ ਹਾਂ ਹਾਂ,
ਕਹਿੰਦੀ ਰੋਟੀ ਚੋਪੜ ਕੇ ਲਿਆਓ ਇੱਕ ਵਾਰ। ਫਿਰ ਜਦ ਮੈਂ ਰੋਟੀ ਚੋਪੜਨ ਗਿਆ, ਜੱਗ ਉਹਦੇ 'ਚ ਤੇ ਹੋਰ ਭਰ ਗਿਆ ਪਤੀਲੇ 'ਚ, ਤੇ ਫਿਰ ਉਹ
ਫੇਰ ਇਹ ਲੈ
ਚੱਲ ਫਿਰ
ਤੜਕ ਕੇ ਖਾਧਾ।
ਉਹ ਖੱਟਾ ਨਹੀਂ ਸੀ।
ਉਹ ਠੀਕ ਸੀਗਾ
ਫਿਰ ਮਾਮੀ ਕਹਿੰਦੀ ਹੁਣ ਤੜਕਾ ਮੈਂ ਲਾਉਂਗੀ ਤੇਰੇ ਨਾਲ, ਵੀ ਚੱਲ ਦੁਬਾਰਾ ਤੜਕਾ ਲਾ। ਮੇਰਾ ਤਾਂ ਮਨ ਟੁੱਟ ਗਿਆ ਤਾਂ ਇੱਕ ਵਾਰ ਵੀ ਨਹੀਂ ਹੁਣ ਨਹੀਂ ਲਾਉਣਾ ਯਾਰ, ਛੱਡ।
ਜੀ। ਟਾਈਮ
ਉੱਪਰ ਦੇ
ਅਸੀਂ ਤਾਂ
ਲੱਗ।
10 10:30 ਹੋਏ ਵੇ ਤੇ
ਸਾਰਿਆਂ ਨੇ, ਬਲਜਿੰਦਰ ਦੀਦੀ, ਮਨਦੀਪ ਦੀਦੀ, ਫਿਰ ਮਾਮੀ, ਮੈਂ, ਦੀਦੀ, ਸਾਰੇ ਜਾਣੇ ਤਾਂ ਅਸੀਂ ਭੁੱਖ ਲੱਗ ਗਈ ਹੋਰ ਸਾਗ ਦੀ ਖੁਸ਼ਬੂਆਂ ਦੇਖ ਕੇ
ਸਾਰੇ ਤਾਂ ਟੁੱਟ ਗਏ।
ਹਾਂ
ਸਾਰਿਆਂ ਨੇ ਰੋਟੀਆਂ ਤੇ ਧਰ ਕੇ ਖਾਧਾ।
ਨਹੀਂ, ਤੁਹਾਡੇ ਖੁਸ਼ਬੂ ਦੇਖਦੇ ਹੁੰਦੇ ਉੱਧਰ, ਫਿਰ ਤੂੰ ਕਹਿੰਦੀ ਖੁਸ਼ਬੂ ਦੇਖ
ਸੁੰਘਦੇ ਨੇ, ਸਮੈਲ ਅੰਦਰ ਨੂੰ ਚੱਕ ਜਾਂਦੀ ਸੀ, ਉਹ ਖਾਣੇ ਵਾਲੀ ਮੂੰਹ 'ਚ ਵੀ ਜਾਂਦੀ ਸੀ ਨਾ।
ਨਾ ਦੇਖ।
ਨਹੀਂ ਦੇਖਦਾ ਐ ਤਾਂ ਵੀ ਤੈਂ ਖੁਸ਼ਬੂ ਲੈ ਲਈ, ਤੇਰਾ ਚਿਹਰਾ ਦੇਖ ਲਿਆ ਵੀ ਮਤਲਬ ਖੁਸ਼ਬੂ ਦੇਖੋਗੀ ਕਲੇਕੇ ਦੀ।
ਹਾਂ ਹਾਂ ਹਾਂ,
ਕਿ ਮੜ ਜੇ ਐਕਸਾਈਟਮੈਂਟ ਵਿੱਚ ਪਤਾ ਨਹੀਂ ਲੱਗਦਾ ਸੀ ਕੀ ਬੋਲ ਜਾਂਦੇ ਆ ਹਨਾ।
ਹਾਂ, ਉਦਣ ਹੈ ਹੀ ਬਹੁਤ ਸੀ ਰਾਤ ਨੂੰ।
ਸਾਗ
ਪਾ ਦੇ ਹੋਰ ਆਲਣ ਪਾਉ ਮੰਗਦੀ ਮਾਮੀ,
ਪਾਤਾ ਪਾਤਾ ਹੋ ਗਿਆ।
ਇੱਕ ਗੱਲ ਹੈਗੀ, ਇੱਕ ਗੱਲ ਹੈਗੀ, ਸਾਗ ਦੀ ਚੀਜ਼ ਬਣਾ ਲਈ
ਸਰ ਗਿਆ ਉਹ ਫਿਰ ਉਹਦੇ ਹਾਂ ਬਾ ਹੋਏਗਾ ਤਕਰੀਬਨ। ਮੈਂ ਕਹਿੰਦਾ ਥੋੜਾ ਗ੍ਰਾਈਂਡਰ ਫੇਰ ਦਿੰਦੇ ਅੰਦਰ ਤੇ ਬਸ।
ਹੋਰ ਲਿਆ ਸੰਦੀਪ ਲਿਆ, ਕਿਸ ਤਰ੍ਹਾਂ ਫੇਰਨਾ ਪਤੀਲਾ ਅੰਦਰ ਜਾਊਗਾ।
ਹਾਂ,
ਪੂਰੀ ਲਿਆਵਾਂ ਮਸ਼ੀਨ ਚੱਕ ਕੇ, ਇੱਥੇ ਪਲੱਗ ਲਾ ਲਾਂਗੇ।
ਪਲੱਗ ਦੇਖ ਲਓ, ਪਲੱਗ ਲਾਉਣਾ ਪਲੱਗ ਲਾ ਲੈਂਦਾ।
ਨੇੜੇ ਤੇਰੇ ਲੱਗੇ ਨਹੀਂ, ਉਹ ਤਾਂ ਦੂਰ ਆ, ਐਡੀ ਤਾਰ ਹੈਗੀ ਉਹਦੇ ਨਾਲ।
ਨਹੀਂ ਨਹੀਂ, ਇੱਥੇ ਤੇ ਉੱਥੇ ਉਹ ਰੱਖ ਲੈਣਾ ਉੱਥੇ ਲਿਜਾ ਕੇ ਉਹ।
ਫੱਟੇ ਜਾਏ ਤੇ
ਹਾਂ
ਇੱਕ ਨਾ ਉਹ ਕੌਲੀ ਵੀ ਲਈ ਯਾਰ, ਮੈਂ ਪਿਆਜ਼ ਵੀ ਚੀਰਦਾ ਤੜਕੇ ਵਾਸਤੇ। ਹੁਣ ਮੈਂ ਤੜਕਾ ਮੈਂ ਕਹਿੰਦਾ ਮੰਦਰੇ ਲਾ ਦੂੰਗਾ, ਤੁਸੀਂ ਇੱਥੇ ਮੱਕੀ ਦੀ ਰੋਟੀ ਲਾਓ।
ਥੋੜੀ ਜਿਹੀ ਉਹ
ਉਹ ਆ ਕੇ ਕਰੀ ਜਾਂਦੀ ਤੂੰ।
ਖੜ ਜਾ, ਦੇਖਤਾ ਹੈ ਪਤਾ
ਲੈ ਮਾਮੀ ਕੱਚਾ ਹੀ ਪਾਣੀ ਪਾਈ ਜਾਂਦੀ ਵਿੱਚ।
ਦੇਖੀ ਹੈ ਗਰਮ
ਹਾਂ
ਪੱਕਾ ਆਪਾਂ ਉਹਦੇ ਵਾਲਾ ਗੀਜ਼ਰ ਵਾਲਾ ਪਾਣੀ ਲੈ ਕੇ ਆਏਗਾ
ਆ।
ਅੱਛਾ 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 ਅੱਛਾ, ਫਿਰ ਤਾਂ ਠੀਕ ਹੈ।
ਇਹ ਹਾਂ ਉਦਣ ਨਾ ਮੈਨੂੰ
ਵੈਸੇ ਵਰਤਣਾ ਚਾਹੀਦਾ ਨਹੀਂ ਗੀਜ਼ਰ ਵਾਲਾ ਪਾਣੀ ਆਪਾਂ ਨੂੰ ਇਦਾਂ, ਕਿਉਂ ਆਪਾਂ ਦੇਖਦੇ ਨਹੀਂ ਜਦ ਆਪਾਂ ਗੀਜ਼ਰ ਦੀ ਸਫਾਈ ਕਰਦੇ ਕਿਆ ਕੁਛ ਜੰਮਿਆ ਪਾਉਂਦਾ ਉਹਦੇ ਚ।
ਕਿਉਂ? ਨਹੀਂ ਨਹੀਂ, ਉਹ ਐਕਣਾ ਨਹੀਂ ਹੁੰਦਾ, ਜਿਹੜਾ ਜੰਮ ਗਿਆ ਜੰਮ ਗਿਆ ਉਹ।
ਨਾ ਨਾ, ਉਹਦਾ ਹਰਕਤ ਆਉਂਦੀ ਹੈ।
ਆਏ ਤਾਂ ਵੀ ਜੇ ਹਰਕਤ ਆ ਫਿਰ ਉਹ ਫਿਰ ਗੱਲ ਉਹਦੇ ਚ ਲੋਹਾ ਹੀ ਆ, ਉਹ ਲੋਹੇ ਟਾਈਪ ਉਹ।
ਹਾਂ ਹਾਂ, ਨਾ ਹੁਣ ਡਾਕਟਰ ਜਦੇ ਨਾ ਕਰ ਦਿੰਦੇ, ਕਹਿੰਦੇ ਬੱਚੇ ਨੂੰ ਗੀਜ਼ਰ ਵਾਲੇ ਪਾਣੀ ਨਾਲ ਨਹੀਂ ਨਹਾਉਣਾ, ਨਾ ਗੀਜ਼ਰ ਵਾਲੇ ਪਾਣੀ 'ਚ ਉਹਨਾਂ ਨੂੰ ਦੁੱਧ ਦੇਣਾ, ਉਹਦੇ ਨਾਲ ਭਾਂਡੇ ਵੀ ਨਹੀਂ
ਫਿਰ ਇੱਕ ਸੁਣ ਮੇਰੀ ਗੱਲ, ਆਪਾਂ ਨੂੰ
ਸਾਗ ਘੋਟਣੀਆਂ ਮਸ਼ੀਨਾਂ ਦੋਵੇਂ ਥੱਲੇ ਆ।
ਧੋਣੇ ਉਹਦੇ।
ਨਾ ਥੱਲੇ ਕਮਰੇ ਚ ਪਈ ਹੈ ਜਿੱਥੇ ਅਸੀਂ ਸਾਗ ਚੀਰਨੇ ਵਾਲੀ ਕੱਢੀ ਸੀ, ਜਿੱਥੇ ਭਾਂਡੇ ਵਾਲਾ ਉਹ ਰੱਖਿਆ ਲਿਕਵਿਡ ਜਾ, ਉਹਦੇ ਨਾਲ ਵਾਲੇ ਖਾਨੇ 'ਚ।
ਭਾਈ ਉਹ ਮਿਲੀਆਂ ਹੀ ਨਹੀਂ ਹੈਗੀਆਂ। ਆ ਰਹੇ ਭਾਈ
ਦੇਖਣਾ ਹੀ ਨਹੀਂ ਇਹ ਉੱਥੇ ਦੇਖੀ ਜਾਂਦੇ। ਵਿਆਹ 'ਚ ਤਾਂ ਸਮਾਨ ਸਾਰਾ ਅੱਗੇ ਪਿੱਛੇ ਹੋ ਜਾਂਦਾ, ਧਿਆਨ ਰੱਖੀ ਦਾ ਹੁੰਦਾ ਥੋੜਾ ਜਿਹਾ।
ਲਿਆ ਮੈਂ ਫੇਰ ਦਵਾਂ ਥੋੜੀ ਬਾਂਹ ਟੁੱਟ ਗਈ ਹੋਣੀ ਆ।
ਹਾਏ
ਹੋ ਗਿਆ ਹੁਣ ਤਾਂ ਕੰਮ ਇਹਦਾ।
ਹਾਂ, ਹੁਣ ਕਿਆ ਫਾਇਦਾ ਹੋਇਆ, ਹੁਣ ਤਾਂ ਕੰਮ ਹੋ ਗਿਆ ਜਿਹੜਾ ਹੋਣਾ ਦਾ।
ਘਾਟ ਹੋ ਗਿਆ।
ਹੁਣ ਮੈਂ ਬਾਲਟੀ 'ਚ ਚੀਰੂੰਗਾ ਪਿਆਜ਼,
ਚੀਰ ਲਾ।
ਜੀ ਦੇ ਜੀ ਦੇ ਜੀ ਦੇ।
ਪਿਆਜ਼ ਇੰਨੇ ਕੁ ਨਾਲ ਕੁਛ ਨਹੀਂ ਬਣਨਾ, ਹੋਰ ਲਿਆਓ।
ਜੇ ਹੈ ਨਾ।
ਤੜਕਾ ਉਹ ਬੜੀ ਕੜਾਹੀ ਚ ਲਾਣਾ ਮੈਂ ਹੁਣ।
ਹਾਂ
ਲੈ
ਸਾਰਾ ਹੀ ਤੜਕ ਦੇਣਾ ਇੱਕ ਹੀ ਵਾਰ ਚ।
ਫਿਰ ਇਹਦੇ ਤੜਕਾ ਬਣਾ ਕੇ ਇਹਦੇ ਵਿੱਚ ਗੇਰ ਦਿਓ ਡਾਇਰੈਕਟ।
ਹਾਂ,
ਸਾਰਾ ਸਾਰਾ ਨਹੀਂ ਤੜਕਣਾ ਹੈਗਾ, ਜਿੰਨਾ ਖਾਣਾ ਉਨਾ ਤੜਕੋ।
ਗੱਲ ਨਹੀਂ ਬਣਨੀ।
ਲੱਗੇ ਜਾਣਾ ਸਰਦਾਰ ਜੀ ਇਹ।
ਅੱਛਾ ਦੇਖ ਤਾਂ ਲਾ ਕੇ ਪੁੱਤ, ਉਹਦੇ ਵਿੱਚ ਲਾ, ਪਹਿਲਾਂ ਚਲਾ ਕੇ
ਸਾਡੇ ਘਰ ਸਾਗ ਬਚ ਜੂ, ਇਹ ਨਹੀਂ ਹੋ ਸਕਦਾ,
ਆ ਬਾਲਟੀ ਤੇ ਰੱਖਿਆ ਜਾਣਾ।
ਦੇਖ।
ਇਹ ਹੋ ਨਹੀਂ ਸਕਦਾ ਸਾਡੇ ਘਰ 'ਚ ਸਾਗ ਬਚ ਜਾਵੇ।
ਪਹਿਲਾਂ ਚਲਾ ਕੇ ਦੇਖ।
ਥੋੜਾ ਜਿਹਾ ਗਰਮ ਪਾਣੀ ਲੈ ਕੇ ਆ ਜਾ।
ਚੱਲ ਗਏ।
ਵੈਰੀ ਗੁੱਡ।
ਤਾਂ ਇਹਦੇ 'ਚ ਪਾਣੀ ਪਾਇਓ, ਕਿਆ
ਹਾਂ ਹਾਂ, ਮੈਂ
ਗਰਮ ਪਾਣੀ ਲਿਆ।
ਕਹਿੰਦੇ ਪਾਣੀ
ਹਾਂ।
ਆ ਬਾਲਟੀ ਰੱਖ ਕੇ ਬਾਲਟੀ ਦੇ ਉੱਪਰ ਰੱਖ ਲੈ ਉਹਨੂੰ।
ਹੋਰ ਲਿਆਓ।
ਉਹ ਲੈ, ਇਹ ਲੈ, ਸਿਲੰਡਰ ਨੂੰ ਖਿੱਚੂਗੀ। ਸਿਲੰਡਰ ਦੇਖ ਤਾਂ ਕਰ ਕਿੰਨਾ ਕਰ ਲੈ ਕੇ ਜਾਈਂ ਥੱਲੇ ਨੂੰ, ਕਿੰਨਾ ਜਾਂਦਾ ਨਹੀਂ।
ਨਹੀਂ, ਸਾਗ ਤੱਕ ਪਹੁੰਚਣਾ ਨਹੀਂ।
ਸੰਦੀਪ, ਜੇ ਬੁੱਗੇ ਤੁਹਾਨੂੰ ਐ ਬਾਲਟੀ 'ਚ ਪਾਣੀ ਲਿਆ ਦੇਵੇਂ ਤਾਂ ਬਹੁਤ ਵਧੀਆ ਰਹਿ ਜੂ।
ਹਾਂ, ਹੁਣ ਆ ਜਾ।
ਪਿਆਜ਼ ਮੈਂ ਕਹਿੰਦਾ ਪਿਆਜ਼ ਧੋ ਕੇ ਚੀਰਾ ਨਹੀਂ, ਇਹਦੇ 'ਚ ਪਾਣੀ ਰਹਿਣਾ ਤੇ ਤੜਕੇ 'ਚ ਪਾਉਣਾ ਤੁਸੀਂ, ਛਣ ਫਰਨ ਸਰਨ ਸਰਨ ਖੁਸ਼ਬੂ ਬਹੁਤ ਦੂਰ ਤੱਕ ਜਾਣੀ।
ਇਹ ਬਾਲਟੀ
ਹੋਰ ਲੈ ਕੇ ਆ।
ਫਿਰ ਸਾਰਿਆਂ ਨੇ ਕਹਿਣਾ ਸਾਗ ਸਾਨੂੰ ਵੀ ਖਿਲਾਓ, ਜਿਹਨੂੰ ਨਹੀਂ ਵੀ ਭੁੱਖ ਉਹਨੇ ਵੀ ਕਹਿਣਾ ਵੀ ਮੈਨੂੰ ਭੁੱਖ ਲੱਗ ਗਈ। ਹੁਣ ਗੁਪਤੀ ਰੱਖਣਾ ਸਾਗ, ਉਧਰ ਸਾਗ ਨੂੰ ਨਜ਼ਰ ਲੱਗ ਗਈ ਜੀ ਸਾਰਿਆਂ ਦੀ, ਉਹ ਵੀ ਤੜਕਾ ਬਹੁਤ ਵਧੀਆ ਤਾਂ ਤੜਕਾ ਬਹੁਤ ਵਧੀਆ, ਉਹ ਤਾਂ ਤੜਕੇ ਹੀ ਲੱਗ ਗਿਆ ਉਹਨੂੰ ਬਾਈ।
ਨਹੀਂ, ਵਿੱਚ ਨੂੰ ਮੈਂ ਥੋੜੀ ਜਿਹੀ ਰੋਟੀ ਕੌਲੀ ਕੁੰਡੀਆਂ ਮਾਰਦੇ, ਰੋਟੀ ਵੀ ਤਾਂ
ਨਜ਼ਰ ਸਾਰਿਆਂ ਦੀ ਨਹੀਂ ਲੱਗੀ, ਕੋਈ ਕਦੇ ਹੀ ਹੁੰਦਾ ਨਜ਼ਰ ਲਾਉਣੇ ਵਾਲਾ।
ਨਾ
ਲਾਜ਼ਮੀ ਨਹੀਂ ਕੋਈ ਹੁੰਦਾ।
ਦੇ ਸੁਖਵੀਰ, ਇਹਦੇ ਪਰ
ਨਾ ਨਾ ਨਾ, ਸਾਰੇ ਕਾਰਨ ਵੀ ਉੱਠ ਕੇ ਆ ਗਿਆ ਸੁੱਤਾ ਪਿਆ।
ਓਹੋ, ਆਪਣੇ ਆ ਤਾਂ ਇੱਧਰ ਸਬਸਕ੍ਰਾਈਬਰ ਸੋਚ ਰਹੇ ਵੀ ਕਿਤੇ ਸਾਡੀ ਨਜ਼ਰ ਲੱਗ ਗਈ।
ਨਾ ਨਾ, ਉਹਨਾਂ ਦੀ ਤਾਂ ਚੱਲ ਲੱਗਣੀ ਆ ਨਾ,
ਚੱਲ
ਕਰਨ ਆਛੂ
ਉਹਨਾਂ ਤੱਕ ਖੁਸ਼ਬੂ ਪਹੁੰਚੀ। ਹਾਂ
ਇਹ ਕੁੱਤੀ।
ਫਿਰ ਮਲਕੀਤ ਵੀਰ ਜੀ ਕਹਿੰਦਾ ਮੈਂ ਵੀ ਖਾ ਲਈ ਹੁਣ 10 ਮਟਰ ਪਨੀਰ ਨਾਲ, ਮੈਂ ਵੀ ਸਾਗ ਨਾਲ ਖਾਣੀ।
ਲੈ ਸੰਦੀਪ।
ਇਹ ਸੰਦੀਪ ਆਪੋ ਤਾਂ ਖਿੱਚੇ ਨੂੰ ਇਹਦੇ ਪਰ ਰੱਖ ਲੈ, ਖਿੱਚ ਲੈ ਨੇੜੇ ਨੂੰ, ਖਿੱਚ ਲੈ, ਖਿੱਚ ਲੈ, ਬਾਸ ਚੱਕ ਰੱਖ ਇਹਦੇ ਉੱਪਰ।
ਹਾਂ, ਇਹਦੇ ਪਰ ਵਧੀਆ ਲੱਗਦਾ।
ਬਣੀ ਨਾ ਗੱਲ?
ਹੂੰ,
ਉਹ ਵੀ ਸੇ ਆ ਵੀ ਬੰਦ ਕਰਨ ਦਾ ਮਾਮੀ ਸੇਕ।
ਇਹਦੇ ਪਰ ਚੁੱਲ੍ਹਾ ਨਹੀਂ ਰੱਖ, ਤਵਾ ਰੱਖਣਾ, ਰੋਟੀ ਨਹੀਂ ਬਣਾਉਣੀ।
ਚੱਲ ਇਹਨਾਂ ਕਿ ਚੱਲੀ ਜਾਣ ਦੇ।
ਰੋਟੀ ਰੱਖ ਇਹਦੇ ਪਰ ਲਿਆਈ ਮੈਂ।
ਓਹੋ, ਇਹ ਵੀ ਗੱਲ ਠੀਕ ਆ। ਹੌਲੀ ਹੌਲੀ ਚਲਾ।
ਆ ਜਾ ਦਵਾ ਲਈ ਇਹਨੂੰ ਹੁਣ।
ਇਹ ਬੱਚਾ, ਇਹ ਮੈਨੂੰ ਲੱਗਦਾ ਇਹਨੇ ਸਾਗ ਬਾੜਤਾ ਵਿੱਚ ਨੂੰ ਗਲੀਆਂ ਚ ਨੂੰ।
ਨਾ ਨਾ, ਇੱਥੇ ਚੱਕਿਆ ਸਾਗ ਤਾਂ,
ਅੱਛਾ, ਫਿਰ ਤਾਂ ਠੀਕ ਹੈ।
ਸਾਗ ਇੰਨਾ ਨਹੀਂ ਹੈਗਾ ਤਾਂ ਪਾਲਕ ਜ਼ਿਆਦਾ ਦੀ ਇਹਦੇ 'ਚ, ਸਾਗ ਤਾਂ ਘੱਟੇ ਦਾ।
ਆ ਥੱਲੇ ਚੱਕ ਲੈ ਗਲਾਸ ਗਲੂਸ ਦੇ ਭਾਬੀ। ਆ ਫੜੀ।
ਇਹ ਵੀ ਧੋਣੇ ਆ ਕੱਪੜੇ।
ਆ ਫੜੀ।
ਲਓ ਜੀ,
ਇਹਦੇ ਕੰਡੇ ਨਾਲ ਲਾ ਲਾ।
ਫੜ ਜਾ
ਗਰਮ ਆ ਹਨਾ ਤੜਕਾ ਤਾਂ ਐਨ ਮਾਮੀ ਨੇ ਬਣਾਤੀ ਗੱਲਬਾਤ ਪੂਰੀ ਰੱਖ ਕੇ।
ਤਾਂ ਹੀ ਤਾਂ ਮੈਂ ਨਹੀਂ। ਹਾਂ, ਕੰਡੇ ਦੇ ਨਾਲ ਲਾ ਲਾ, ਲੱਕੜ ਦੇ ਨਾਲ
ਥੱਲੇ ਥੱਲੇ ਵੀ ਕਿ ਥੱਲੇ ਹੋਰ ਲਾ, ਥੱਲੇ ਰੱਖ, ਥੱਲੇ ਰੱਖ ਲਾ, ਆਹ ਰੱਖ ਲੈ, ਰੱਖ ਲਾ।
ਥੱਲੇ ਰੱਖ।
ਹਾਂ, ਉਹ ਡੱਠੇ ਵਾਲੇ ਨਾਲ ਨੂੰ ਮਾਮੀ ਵੀ ਮਾਰਦੀ ਛਾਲਾਂ।
ਉਹ ਕਰੀ।
ਖੜ ਜਾ, ਪਾਣੀ ਪਾ ਇਹਦੇ ਜਾਂ ਕੱਪ ਚ ਪਿਆ ਪਤੀਲੇ ਚ।
ਆ
ਹਾਂ, ਮੈਂ ਹੁਣ ਜਾਣਾ ਨੂੰ ਧੋ ਲੈਣਾ। ਇਹ ਠੀਕ ਆ, ਇਹਦਾ ਸਾਗ ਵਿੱਚ ਕਾਫੀ ਪਿਆ ਹੈ।
ਇਹਦੇ ਚ ਪਾਣੀ ਪਾਉਣਾ। ਹਾਂ ਬਸ ਰਲਾ ਹੁਣ ਦੋਹੇ ਤੇ ਫੜ ਕੇ ਆਲੇ ਦੁਆਲੇ ਤੇ ਘੁਮਾ ਲਾ ਆਲੇ ਦੁਆਲੇ ਨੂੰ, ਘੁੱਗੂ ਮੋਰ ਕਰ ਦੇ ਇਹਦਾ।
ਪਹਿਲਾਂ ਧੋ ਲਾ ਆਲੇ ਦਾਲੇ ਨੂੰ, ਹਿਲਾ ਲਾ, ਫਿਰ ਥੱਲੇ।
ਬਚੋ ਛਿੱਟੇ ਪੈਣੇ ਹੁਣ।
ਮੈਂ ਵੀ ਹਰਾਈ ਜਾਂਦਾ ਗੈਲੇ।
ਗਰਮ ਗਰਮ। ਇਹੀ ਤਾਂ ਪੰਗਾ ਸਾਗ ਦਾ, ਫਟ ਫਟ ਹੋ ਜੂ।
ਇੱਕ ਵਾਰ ਹੋਰ ਪਾਣੀ ਪਾ ਵਿੱਚ ਥੋੜਾ ਜਿਹਾ ਕਰ।
ਹਾਂਜੀ ਹਾਂਜੀ, ਗੈਸ ਵੀ ਘੱਟ ਕਰ ਦੋ।
ਗੈਸ ਘੱਟ ਕਰ ਲਾ ਬਾਈ।
ਹਾਂ, ਛਿੱਟੇ ਤਾਂ ਫੇਰ ਵੀ ਪੈਣੇ, ਜੇ ਘੱਟ ਹੋਇਆ ਤਾਂ ਵੀ ਉੜਕਣਾ ਹੀ ਨਹੀਂ।
ਨਹੀਂ, ਜੇ ਘੱਟ ਹੋਊਗਾ ਫੇਰ ਨਹੀਂ ਪੈਣੇ।
ਸਾਗ ਦਾ ਤਾਂ ਕੰਮ ਆ, ਤਾਂ ਹੀ ਤਾਂ ਢੱਕ ਦਿੰਦੇ, ਤੜਕਾ ਲਾ ਕੇ ਜੇ।
ਲਓ ਜੀ।
ਇਹਦਾ ਹੁਣ ਢੱਕਣ ਨਹੀਂ ਹੈਗਾ ਕੜਾਹੀ ਦਾ, ਤਾਂ ਕਰਕੇ।
ਲੈ ਥੰਬਨੇਲ ਵੀ ਬਣਾ ਦੇ ਇੱਕ ਹੁਣ। ਹਾਂ, ਘੋਟਣਾ ਪਾਵੇਂ ਮੈਂ ਤਾਂ ਸਭ ਤੋਂ ਵਧੀਆ ਮਾਮੀ ਕਰਤੀ ਜੀ ਜਗ੍ਹਾ।
ਨਾ, ਘੋਟਣਾ ਨਹੀਂ ਹੁਣ, ਤੜਕਾ ਲੱਗ ਗਿਆ ਸਾਗ ਨੂੰ, ਘੋਟਣੇ ਦੇ ਟਾਈਮ ਹੁੰਦਾ ਘੋਟਣਾ।
ਹਾਂ ਹਾਂ, ਹੁਣ ਘੋਟਣਾ ਪਾਇਆ ਤੇ ਕਿਆ ਇਹਦਾ ਸਵਾਦ ਬਦਲ ਜਾਣਾ।
ਹੋਰ।
ਇਹ ਤਾਂ ਗੱਲ ਗਲਤ ਆ ਤੇਰੀ।
ਚਲੋ ਜੀ, ਗੱਲ ਏਦਾਂ ਜੀ, ਹੁਣ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਾਗ ਸਾਡਾ ਬਣ ਗਿਆ ਹੈਗਾ।